Ready sir. ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਹਰਪ੍ਰੀਤ ਜੀ, ਜੈ ਹਿੰਦ ਜੀ।
ਜੈ ਹਿੰਦ ਮਿੱਠਾ ਸਿੰਘ ਜੀ, ਜੈ ਹਿੰਦ।
ਕੀ ਹਾਲ ਚਾਲ ਆ?
ਬਸ ਬਹੁਤ ਵਧੀਆ ਮਿੱਠਾ ਸਿੰਘ ਜੀ। ਹਾਂ ਜੀ।
ਚਲੋ ਵਧੀਆ ਹੀ ਚਾਹੀਦਾ। ਹਾਲ ਚਾਲ ਵਧੀਆ ਹੋਵੇ ਤੇ ਬੰਦਾ ਕੰਮ ਕਿੱਤਾ ਕਰਦਾ ਹੈ ਨਾ।
ਜੀ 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 ਜੀ।
ਡਾਕਟਰ ਸਾਹਿਬ ਆਏ ਆ ਹੈ।
ਡਾਕਟਰ ਸਾਹਿਬ ਨਾਲ ਜਾਣ ਪਛਾਣ ਕਰਾਉਣਾ ਤੁਹਾਡੀ ਪਹਿਲਾਂ ਹੀ।
ਹਾਂ, ਪਹਿਲੇ ਕਰਾਓ ਕਰਾਓ ਕਰਾਓ।
ਜੀ ਡਾਕਟਰ ਸਾਹਿਬ ਜੀ, ਡਾਕਟਰ ਮੀਰਾ ਡੀ ਅੰਸਲ ਤੇ ਲੁਧਿਆਣੇ ਆਪਣੀ ਜਿਹੜੀ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਆ, ਉੱਥੇ ਇੱਕ ਬੜਾ ਮਹੱਤਵਪੂਰਨ ਕਾਲਜ ਹੈ ਜੀ, ਕਾਲਜ ਆਫ ਫਿਸ਼ਰੀਜ਼, ਜਿਹੜੇ ਮੱਛੀ ਪਾਲਣ ਸੰਬੰਧੀ ਸਿੱਖਿਆ ਦਿੰਦੇ ਆ, ਹਰੇਕ ਤਰੀਕੇ ਦਾ ਗੁਣ ਦੱਸਦੇ ਆ।
ਜੀ ਜੀ ਹਾਂਜੀ, ਹੈ ਹੈ
ਇਹ ਉਸ ਕਾਲਜ ਦੇ ਵਿੱਚ ਡੀਨ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ।
ਜੀ ਜੀ। ਕਿਆ ਬਾਤ ਹੈ। ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ।
ਇਹਨਾਂ ਨਾਲ ਪੂਰੀ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਪਤਾ ਹੀ ਆ ਵੀ ਸਾਡੀ ਧਰਤੀ ਜਿਹੜੀ ਆ ਇਹ ਖੇਤੀਬਾੜੀ ਵਾਲੀ ਧਰਤੀ ਤੇ ਹੈ ਹੀ ਆ, ਪਰ ਨਾਲ ਮੇਲਿਆਂ ਤਿਉਹਾਰਾਂ ਦੀ ਧਰਤੀ ਵੀ ਹੈ।
ਜੀ। ਬਿਲਕੁਲ ਜੀ। ਮੇਲਿਆਂ ਦੀ ਜੀ, ਬਿਲਕੁਲ। ਜਿ ਜਿੰਨੇ ਮੇਲੇ ਸਵਾਦ ਰੰਗ ਤਮਾਸ਼ੇ ਜਿਹੜੇ ਆ, ਆਪਾਂ ਵੱਖੋ ਵੱਖਰੇ ਮੌਸਮਾਂ ਦੇ ਹਿਸਾਬ ਨਾਲ, ਮਹੀਨਿਆਂ ਦੇ ਹਿਸਾਬ ਨਾਲ ਇੱਥੇ ਵੇਖਦੇ ਆ, ਉਹ ਆਨੰਦ ਹੀ ਹੋਰ ਜੀ ਆਪਣਾ।
ਹਾਂ, ਆਨੰਦ ਹੀ ਹੋਰ ਆ। ਜਿਵੇਂ ਹੁਣ ਥੋੜ੍ਹੇ ਦਿਨ ਬਾਅਦ ਆਪਣੇ ਵਿਸਾਖੀ ਆ ਜਾਣੀ ਹੈ, ਹੈ ਨਾ।
ਬਿਲਕੁਲ ਜੀ ਬਿਲਕੁਲ, ਸਾਡਾ ਬੜਾ ਵੱਡਾ ਤਿਉਹਾਰ ਹੈ ਵਾਢੀ ਦਾ।
ਤੇ ਇਹ ਵਿਰਸਾ ਆ ਸਾਡਾ।
ਹਾਂ।
ਵਾਢੀ ਕਰੂੰਗੀ ਬਰਾਬਰ ਤੇਰੇ ਵੇ ਦਾਤੀ ਨੂੰ ਲਵਾ ਦੇ ਘੁੰਗਰੂ।
ਤੇਰੇ ਲਵਾ ਦੇ ਘੁੰਗਰੂ।
ਦੇਖੋ ਜਿੰਨੇ ਵੀ ਲਿਖੀ ਹੋਏਗੀ ਇਹ ਚੀਜ਼ ਡਾਕਟਰ
ਜੀ ਜੀ ਜੀ
ਸਹੀ ਗੱਲ,
ਸਾਹਿਬ
ਜੀ।
ਹਾਂਜੀ,
ਹੈ, ਰੂਹ ਖੁਸ਼ ਕਰਦੀ ਆ ਨਾ ਇਹ।
ਸਹੀ ਗੱਲ।
ਹਾਂ, ਫਿਰ ਮਿੱਠਾ ਸਿੰਘ ਜੀ ਨਾਲ ਹੀ ਵੇਖੋ ਵੀ ਇਹਦੇ 'ਚ ਕਿਹੜੇ ਵੇਲੇ ਤੋਂ ਔਰਤਾਂ ਦੇ ਸ਼ਕਤੀਕਰਨ ਦੀ ਤੇ ਉਹਦੀ ਮੋਢੇ ਨਾਲ ਮੋਢਾ ਜੋੜਨ ਦੀ ਉਦਾਹਰਨ ਜਿਹੜੀ ਆ ਉਹ ਨਾਲ ਸਾਡੇ।
ਹਾਂ, ਆਂਦੀ ਆ ਵਾਢੀ ਕਰ ਵੇ ਚੰਨਾ, ਤੇਰੀ ਰੋਟੀ ਮੈਂ ਬੰਨਾ, ਨਾਲ ਲੱਸੀ ਦਾ ਛੰਨਾ, ਛਾਲ ਮਾਰਾਂ ਛਲਕਦੀ ਏ ਲੱਸੀ, ਵੇ ਉੱਚਾ ਤੇਰੇ ਖੇਤ ਦਾ ਬੰਨਾ, ਪੁੱਲ ਬੰਨ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ।
ਹਾਂ ਹਾਂ ਜੀ। ਹਾਂ ਜੀ। ਹਾਂ ਹਾਂ ਬਿਲਕੁਲ।
ਦੇਖੋ ਇਹਦੇ ਚ ਕੀ ਕਿਹੜੀ ਕਿਹੜੀ ਚੀਜ਼ ਦੇਖੋ ਆਉਂਦੀ ਹੈ, ਹੈ ਨਾ।
ਹਾਂ ਹਾਂ ਹਾਂ। ਸਾਡੀਆਂ ਵਿਰਸੇ ਦੀਆਂ ਚੀਜ਼ਾਂ ਵੇਖੋ ਕਿੰਨੀਆਂ ਘੁੰਮਦੀਆਂ।
ਘੁੰਮਦੀਆਂ ਘੁੰਮਦੀਆਂ। ਸੋ
ਸਾਡਾ ਖਾਣ ਪੀਣ ਆ ਗਏ, ਸਾਡੇ ਬਰਤਨ ਆ ਗਏ, ਸਾਡੇ ਕਿਸ ਤਰੀਕੇ ਦੇ ਆਪਣੇ ਮਿੱਟੀਆਂ ਵਾ, ਸਾਡੀਆਂ ਕਿਸ ਤਰੀਕੇ ਦੀਆਂ ਜਿਹੜੀਆਂ ਉਹ ਜ਼ਮੀਨ ਦੀ ਜ- ਜਰਖੇਜ਼ੀ ਆ, ਸਾਰਾ ਕੁਛ ਆ ਜਾਂਦਾ।
ਹਾਂ, ਸਾਰਾ ਕੁਝ ਇਸ ਬੋਲੀਆਂ ਚ ਆਉਂਦਾ ਤੇ ਸਾਨੂੰ ਲੋੜ ਹੈ ਇਹਨਾਂ ਨੂੰ ਸੰਭਾਲਣ ਦੀ।
ਜੀ। ਜੀ।
ਜਿੱਦਣ ਅਸੀਂ ਅਸੀਂ ਵਿਰਸਾ ਭੁੱਲ ਗਏ ਨਾ ਆਪਣਾ, ਤੇ ਸਾਡੀ ਕੋਈ ਹੋਂਦ ਹੈ ਹੀ ਨਹੀਂ।
ਜੀ। ਬਿਲਕੁਲ ਬਿਲਕੁਲ।
ਮੰਨਦੇ ਹੋ ਨਾ ਇਸ ਗੱਲ ਨੂੰ?
ਸਾਡੀ ਪਛਾਣ ਇੱਕੋ ਆ ਜੀ।
ਪਛਾਣ ਹੈ, ਹੈ ਨਾ,
ਹਾਂ, ਇਹ ਇਸ ਗੱਲ ਦੇ ਉੱਤੇ ਤੁਹਾ- ਤੁਹਾਡੀ ਬੋਲੀ, ਤੁਹਾਡਾ ਵਿਰਸਾ, ਉਸੇ ਤੋਂ ਪਤਾ ਲੱਗਦਾ ਬੰਦਾ ਕਿੱਥੋਂ ਦਾ, ਕਿਸ ਅ, ਤਰੀਕੇ ਦਾ, ਕਿਹੋ ਜਿਹਾ ਨਿਭਾਓ ਕਰੂਗਾ।
ਨਿਭਾਓ ਕਰੂਗਾ। ਦੇਖੋ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਵੀ ਇਹ ਸਾਡੀ ਮਾਂ ਬੋਲੀ, ਸਾਡਾ ਵਿਰਸਾ ਇਹੋ ਜਿਹੀ ਚੀਜ਼ ਆ, ਸਾਨੂੰ ਕਦੇ ਕਿਸੇ ਦੂਜੇ ਜ਼ੁਬਾਨ 'ਚ ਸੁਪਨਾ ਆਇਆ?
ਨਾ।
ਹੈ ਨਾ?
ਨਾ।
ਸਾਡੀ ਮਾਂ ਬੋਲੀ 'ਚ ਹੀ ਸਾਨੂੰ ਸੁਪਨਾ ਆਉਂਦਾ, ਤੇ ਉਹ ਵੀ ਬੋਲੀ ਸਾਡਾ ਵਿਰਸਾ ਹੈ, ਉਹ ਵੀ ਅਸੀਂ ਸੰਭਾਲਣੀ ਆ, ਗਾਂਹ ਤੋਰਨੀ ਆ, ਬੱਚਿਆਂ ਨੂੰ ਸਿਖਾਉਣੀ ਆ।
ਬਿਲਕੁਲ ਠੀਕ ਹੈ। ਜੀ ਜੀ।
ਇਸੇ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ, ਲੋਕ ਗੀਤ, ਲੋਕ ਤਿਉਹਾਰ, ਤਿੱਥ ਤਿਉਹਾਰ ਜਿੰਨੇ ਵੀ ਨੇ, ਇਹ ਸਾਰੀਆਂ ਚੀਜ਼ਾਂ ਜਿੰਨਾ ਚਿਰ ਜਿਉਂਦੀਆਂ ਨੇ ਓਨਾ ਚਿਰ ਅਸੀਂ ਨਾਲ ਜਿਉਂਦੇ ਹਾਂ, ਹੈ ਨਾ?
ਜੀ। ਜੀ। ਠੀਕ ਹੈ ਜੀ, ਠੀਕ ਹੈ। ਹਾਂ ਜੀ।
ਇਹਨਾਂ ਦੇ ਨਾਲ ਤੁਰਾਂਗੇ, ਪੈਂਡਾ ਜਿਹੜਾ ਇਹਨਾਂ ਦੇ ਨਾਲ ਰੱਖਾਂਗੇ, ਇਹਨਾਂ ਨੂੰ ਆਪਣੇ ਨਾਲ ਰੱਖਾਂਗੇ, ਅਸੀਂ ਇਹਨਾਂ ਨਾਲ ਰਵਾਂਗੇ ਤੇ ਅਸੀਂ ਜਿੰਨਾ ਚਿਰ ਮਰਜ਼ੀ ਰਾਜ ਕਰ ਲਈਏ, ਹੈ ਨਾ?
ਜੀ। ਹਾਂ ਬਿਲਕੁਲ ਮਿੱਠਾ ਸਿੰਘ ਜੀ, ਇਹ ਜ਼ਰੂਰੀ ਆ, ਇਹ ਬਿਲਕੁਲ ਜ਼ਰੂਰੀ
ਤੁਸੀਂ ਹਾਂ ਦੇਖੋ, ਕੱਲੀਆਂ ਵਿਸਾਖੀ ਦੀਆਂ ਨਹੀਂ, ਹੋਰ ਜਿਹੜੇ ਸਾਡੇ ਕੋਲ ਤਿੱਥ ਤਿਉਹਾਰ ਨੇ, ਹੈ ਨਾ, ਰਿਸ਼ਤੇਦਾਰੀਆਂ 'ਚ ਬੋਲੀਆਂ ਜਿਹੜੀਆਂ ਸਾਡੀਆਂ, ਹੈ ਨਾ।
ਜੀ।
ਪਹਿਲੀ ਵਾਰ ਜਦ ਬਾਪੂ ਮੇਰਾ ਮੈਨੂੰ ਮਿਲਣ ਸੀ ਆਇਆ, ਕਿਲੋ ਰਿਉੜੀਆਂ ਕਿਲੋ ਪਤਾਸੇ ਮੇਰੀ ਖਾਤਰ ਲਿਆਇਆ, ਜਾਂਦੇ ਹੋਏ ਨੇ ਸੌ ਦਾ ਨੋਟ ਮੇਰੀ ਸੱਸ ਦੇ ਹੱਥ ਫੜਾਇਆ, ਸੱਸ ਮੇਰੀ ਨਿੱਤ ਪੁੱਛਦੀ ਤੇਰਾ ਬਾਪੂ ਫੇਰ ਨਾ ਆਇਆ।
ਜੀ। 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 ਤੇਰਾ ਬਾਪੂ ਫੇਰ ਨਾ ਆਇਆ।
ਇਹ ਸਾਡਾ ਜਿਹੜਾ ਨਾ ਸਾਡਾ ਵਿਰਸਾ ਸਾਨੂੰ ਸੰਭਾਲ ਕੇ ਰੱਖਣਾ।
ਜੀ। ਬਿਲਕੁਲ ਠੀਕ ਹੈ ਜੀ।
ਤੇ ਇੱਕ ਵਿਰਸਾ ਸਾਡੇ ਨਾਲ ਨਾਲ ਚੱਲਦਾ ਖੇਤੀਬਾੜੀ ਦਾ, ਭਾਅ ਆ ਮੰਡੀਆਂ ਦੇ।
ਹਾਂਜੀ। ਬਿਲਕੁਲ ਜੀ, ਬਿਲਕੁਲ। ਸੁਣਾਓ ਜੀ ਫਿਰ।
ਲਓ ਜੀ, ਮੰਡੀਆਂ ਦੇ ਭਾਅ ਇਸ ਤਰ੍ਹਾਂ, ਆਲੂ ਜਿਹੜਾ ਜਲੰਧਰ ਰਿਹਾ ਦੋ ਸੌ ਅੱਸੀ ਰੁਪਏ ਕੁਇੰਟਲ, ਫਾਜ਼ਿਲਕਾ ਇੱਕ ਹਜ਼ਾਰ ਰੁਪਈਏ, ਲੁਧਿਆਣਾ ਚਾਰ ਸੌ ਰੁਪਈਏ, ਮਾਨਸਾ ਪੰਜ ਸੌ ਪੰਜਾਹ ਰੁਪਈਏ, ਪਟਿਆਲਾ ਸੱਤ ਸੌ ਰੁਪਈਏ, ਬਰਨਾਲਾ ਛੇ ਸੌ ਰੁਪਈਏ।
ਜੀ।
ਪਿਆਜ਼ ਅੱਜ ਵਿਕਿਆ ਜਲੰਧਰ ਗਿਆਰਾਂ ਸੌ ਰੁਪਈਏ, ਫਾਜ਼ਿਲਕਾ ਦੋ ਹਜ਼ਾਰ ਰੁਪਈਏ, ਲੁਧਿਆਣਾ ਬਾਰਾਂ ਸੌ ਰੁਪਈਏ, ਮਾਨਸਾ ਤੇਈ ਸੌ ਰੁਪਈਏ ਭਾਅ ਮਿਲਿਆ ਜੀ, ਪਟਿਆਲਾ ਸਤਾਰਾਂ ਸੌ ਰੁਪਈਏ, ਬਰਨਾਲਾ ਦੋ ਹਜ਼ਾਰ ਰੁਪਈਏ। ਟਮਾਟਰ ਜਲੰਧਰ ਨੌ ਸੌ ਰੁਪਈਏ, ਫਾਜ਼ਿਲਕਾ ਪੰਦਰਾਂ ਸੌ ਰੁਪਈਏ, ਲੁਧਿਆਣਾ ਪੰਜ ਸੌ ਰੁਪਈਏ, ਮਾਨਸਾ ਪੰਦਰਾਂ ਸੌ ਪੰਜਾਹ ਰੁਪਈਏ, ਪਟਿਆਲਾ ਨੌ ਸੌ ਰੁਪਈਏ ਤੇ ਬਰਨਾਲਾ ਹਜ਼ਾਰ ਰੁਪਈਏ ਜੀ।
ਜੀ।
ਬੈਂਗਣ ਜਲੰਧਰ ਵਿਕਿਆ ਪੰਜ ਸੌ ਰੁਪਏ ਕੁਇੰਟਲ, ਫਾਜ਼ਿਲਕਾ ਪੰਦਰਾਂ ਸੌ ਰੁਪਈਏ, ਲੁਧਿਆਣਾ ਸੱਤ ਸੌ ਰੁਪਈਏ, ਮਾਨਸਾ ਤਿੰਨ ਹਜ਼ਾਰ ਰੁਪਈਏ, ਪਟਿਆਲਾ ਬਾਰਾਂ ਸੌ ਰੁਪਈਏ ਤੇ ਬਰਨਾਲਾ ਇੱਕ ਹਜ਼ਾਰ ਰੁਪਈਆ ਜੀ।
ਜੀ।
ਗੋਭੀ ਜਿਹੜੀ ਆ ਇਹ ਅੱਜ ਵਿਕੀ ਜਲੰਧਰ ਛੇ ਸੌ ਰੁਪਏ ਕੁਇੰਟਲ, ਫਾਜ਼ਿਲਕਾ ਇੱਕ ਹਜ਼ਾਰ ਰੁਪਈਏ, ਲੁਧਿਆਣਾ ਛੇ ਸੌ ਪੰਜਾਹ ਰੁਪਈਏ, ਮਾਨਸਾ ਦੋ ਹਜ਼ਾਰ ਰੁਪਈਏ ਭਾਅ ਰਿਹਾ ਜੀ, ਪਟਿਆਲਾ ਚੌਦਾਂ ਸੌ ਰੁਪਈਏ ਤੇ ਬਰਨਾਲਾ ਜਿਹੜਾ ਜੀ ਤਿੰਨ ਸੌ ਰੁਪਈਏ ਦੇ ਹਿਸਾਬ ਨਾਲ ਗੋਭੀ ਵਿਕੀ ਆ ਅੱਜ ਦੇ ਦਿਨ।
ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਜੀ।
ਹੁਣ ਆਈਏ ਡਾਕਟਰ ਸਾਹਿਬ ਵੱਲ, ਜਿਵੇਂ ਤੁਸੀਂ ਦੱਸਿਆ ਹੀ ਆ ਵੀ ਕਾਲਜ ਜਿਹੜਾ ਫਿਸ਼ਰੀ ਦਾ, ਉੱਥੇ ਡਾਕਟਰ ਸਾਹਿਬ ਬਤੌਰ ਡੀਨ ਸੇਵਾਵਾਂ ਨਿਭਾ ਰਹੇ ਨੇ।
ਜੀ। ਜੀ। ਜੀ।
ਤੇ ਡਾਕਟਰ ਸਾਹਿਬ ਨਾਲ ਫਿਰ ਅੱਜ ਅਸੀਂ ਗੱਲ ਵੀ ਇਸੇ ਤਰ੍ਹਾਂ ਦੀ ਇੱਕ ਕਰਦੇ ਹਾਂ ਵੀ ਪੰਜਾਬ 'ਚ ਮੱਛੀ ਪਾਲਣ ਕਿੱਤੇ ਦੀਆਂ ਸੰਭਾਵਨਾਵਾਂ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਇਸ ਵਿਸ਼ੇ ਤੇ ਅੱਜ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਪੁੱਛ ਸਕਦੇ ਹੋ ਫੋਨ ਕਰਕੇ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਬੈਠੇ ਨੇ, ਤੁਸੀਂ ਸਾਡੇ ਅੱਜ ਦੇ ਵਿਸ਼ੇ ਤੇ ਸਵਾਲ ਕਰਕੇ ਆਪਣਾ ਜਵਾਬ ਲੈ ਸਕਦੇ ਹੋ। ਡਾਕਟਰ ਸਾਹਿਬ ਜੀ, ਉਹ ਸਭ ਤੋਂ ਪਹਿਲਾਂ ਅਸੀਂ ਜੇ ਗੱਲ ਕਰੀਏ ਬਈ ਜਿਹੜੀਆਂ ਸਾਡੀ ਮੱਛੀ ਪਾਲਣ ਦਾ ਕਿੱਤਾ ਹੈ ਪੰਜਾਬ 'ਚ, ਇਹਦੀ ਇਸ ਵੇਲੇ ਕੀ ਸਥਿਤੀ ਕੀ ਹੈ?
ਹਾਂਜੀ ਮਿੱਠਾ ਸਿੰਘ ਜੀ, ਤੁਸੀਂ ਬਹੁਤ ਹੀ ਵਧੀਆ ਸਵਾਲ ਕੀਤਾ ਹੈਗਾ ਕਿ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਪੰਜਾਬ ਵਿੱਚ ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈਗਾ, ਬੜਾ ਤੇਜ਼ੀ ਨਾਲ ਵੱਧ ਰਿਹਾ ਹੈਗਾ। ਜੇ ਅਸੀਂ ਇਹਦੇ ਹੇਠ ਰਕਬਾ ਦੇਖੀਏ ਕਿ ਮੱਛੀ ਪਾਲਣ ਹੇਠ ਕਿੰਨਾ ਰਕਬਾ ਹੈ, ਤੇ ਉੱਨੀ ਸੌ ਅੱਸੀ ਦੇ ਵਿੱਚ ਇਹ ਤਕਰੀਬਨ ਕਹਿ ਲਓ ਨੌ ਸੌ ਏਕੜ ਦੇ ਕਰੀਬ ਸੀਗਾ ਸਿਰਫ, ਤੇ ਅੱਜ ਦੀ ਜੇ ਅਸੀਂ ਗੱਲ ਕਰਦੇ ਹਾਂ, ਇਹ ਤਕਰੀਬਨ ਪੰਤਾਲੀ ਹਜ਼ਾਰ ਏਕੜ ਹੋ ਗਿਆ ਹੋਇਆ।
ਜੀ।
ਤੇ ਜੇ ਅਸੀਂ ਮੱਛੀ ਉਤਪਾਦਨ ਦੀ ਗੱਲ ਕਰੀਏ ਕਿ ਕਿੰਨਾ ਮੱਛੀ ਪੈਦਾ ਹੋ ਰਹੀ ਸੀ ਪੰਜਾਬ ਦੇ ਵਿੱਚ, ਤੇ ਉੱਨੀ ਸੌ ਅੱਸੀ ਦੇ ਵਿੱਚ ਇਹ ਤਕਰੀਬਨ ਅਠਾਈ ਸੌ ਟਨ ਸੀਗੀ ਸਿਰਫ, ਤੇ ਅੱਜ ਦੀ ਤਰੀਕ ਦੇ ਵਿੱਚ ਇਹ ਇੱਕ ਸੌ ਇੱਕ ਲੱਖ ਪਚਾਸੀ ਹਜ਼ਾਰ ਟਨ ਹੈਗੀ ਹੈ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪਿਛਲੇ ਤੀਹ ਚਾਲੀ ਸਾਲਾਂ ਦੇ ਵਿੱਚ ਅਸੀਂ ਕਾਫੀ ਲੰਬਾ ਰਸਤਾ ਜਿਹੜਾ ਹੈ ਉਹ ਆਪਾਂ ਦੂਰੀ ਜਿਹੜੀ ਤੈਅ ਕੀਤੀ ਹੈ, ਤੇ ਸਾਡੇ ਜੇ ਕਿਸਾਨ ਵੀਰ ਹੈ ਬੜੇ ਵੱਧ ਚੜ੍ਹ ਕੇ ਇਸ ਕਿੱਤੇ ਵਿੱਚ ਅੱਗੇ ਆ ਰਹੇ ਨੇ, ਤੇ ਇਸ ਕਿੱਤੇ ਵਿੱਚ ਸੰਭਾਵਨਾਵਾਂ ਵੀ ਬਹੁਤ ਨੇ।
ਹੂੰ ਹੂੰ ਹੂੰ
ਤੇ ਪੰਜਾਬ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਮਿੱਠੇ ਪਾਣੀ ਦੇ ਨਾਲ ਨਾਲ ਖਾਰਾ ਪਾਣੀ ਵੀ ਹੈਗਾ। ਸੋ ਇੱਥੇ ਕਈ ਤਰ੍ਹਾਂ ਦੇ ਅਸੀਂ ਜਲ ਜੀਵ ਜਿਹੜੇ ਹੈਗੇ ਉਹ ਪੈਦਾ ਕਰ ਸਕਦੇ, ਮੱਛੀਆਂ ਵੀ ਕਰ ਸਕਦੇ ਹਾਂ, ਹੋਰ ਜਲ ਜੀਵ ਜਿਵੇਂ ਝੀਂਗਾ ਹੋ ਗਿਆ, ਉਹ ਵੀ ਪੈਦਾ ਕਰ ਸਕਦੇ ਹਾਂ।
ਜੀ ਜੀ, ਚਲੋ ਇਹ ਵੀ ਕਰਦੇ ਹਾਂ ਜੀ ਗੱਲ ਤੁਹਾਡੇ ਨਾਲ ਸਾਰੀ। ਜੀ
ਜੀ। ਡਾਕਟਰ ਸਾਹਿਬ, ਹੁਣ ਜਦੋਂ ਗੱਲ ਆਉਂਦੀ ਆ ਕਿ ਪੰਜਾਬ ਦੇ ਵਿੱਚ ਤੁਸੀਂ ਦੱਸਿਆ ਵੀ ਬੜਾ ਸੰਭਾਵਨਾਵਾਂ ਭਰਪੂਰ ਆ ਤੇ ਇਸ ਤਰੀਕੇ ਨਾਲ ਇਹਦਾ ਵਿਕਾਸ ਵੀ ਹੋਇਆ, ਤੇ ਵੇਖੋ ਮੈਂ ਜਿੰਨਾ ਕੁ ਸਮਝਦਾ ਵੀ ਜਦੋਂ ਕੋਈ ਕਿੱਤਾ ਸ਼ੁਰੂ ਕੀਤਾ ਜਾਂਦਾ ਨਾ, ਪਹਿਲਾਂ ਕਿਸੇ ਇੱਕ ਅੱਧੀ ਚੀਜ਼ ਤੋਂ ਸ਼ੁਰੂ ਕੀਤਾ ਜਾਂਦਾ ਤਾਂ ਹੌਲੀ ਹੌਲੀ ਦੁਕਾਨ ਭਰ ਜਾਂਦੀ ਆ।
ਹਾਂਜੀ। ਹਾਂਜੀ।
ਉਸ ਪੱਖੋਂ ਫਿਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਇਹੋ ਜਿਹੇ ਜਲ ਜੀਵ ਜਾਂ ਮੱਛੀ ਦੀਆਂ ਕਿਸਮਾਂ ਜਿਹੜੀਆਂ ਹੈ ਉਹ ਪਾਲੀਆਂ ਜਾ ਰਹੀਆਂ ਜਿਹਦੇ ਨਾਲ ਅੱਗੇ ਤੋਂ ਅੱਗੇ ਦਾ ਵਿਕਾਸ ਹੋ ਰਿਹਾ ਜੀ?
ਹਾਂਜੀ, ਜਿਵੇਂ ਕਿ ਮੈਂ ਹੁਣੇ ਪਹਿਲਾਂ ਤੁਹਾਨੂੰ ਦੱਸਿਆ ਹੈਗਾ ਕਿ ਪੰਜਾਬ ਦੇ ਵਿੱਚ ਕਈ ਸਾਡੇ ਕੋਲ ਮਿੱਠਾ ਪਾਣੀ ਦੇ ਖੇਤਰ ਤਾਂ ਹੈਗੇ ਹੀ ਆ, ਜਿਹੜਾ ਜਲ ਅਸੀਂ ਪੀਣ ਦੇ ਕੰਮ ਆਉਂਦਾ ਉਹਨੂੰ ਅਸੀਂ ਮਿੱਠਾ ਪਾਣੀ ਕਹਿੰਦੇ ਹਾਂ। ਉਹਦੇ ਨਾਲ ਨਾਲ ਸਾਡੇ ਜਿਹੜੇ ਦੱਖਣੀ ਪੱਛਮੀ ਜ਼ਿਲ੍ਹੇ ਹੈਗੇ ਆ, ਉੱਥੇ ਸਾਡੇ ਕੋਲ ਖਾਰਾ ਪਾਣੀ ਵੀ ਹੈਗਾ। ਸੋ ਜੇ ਅਸੀਂ ਮੱਛੀਆਂ ਦੀ ਗੱਲ ਕਰੀਏ ਤੇ ਮੱਛੀਆਂ ਦੇ ਵਿੱਚ ਬੇਸਿਕ ਜਿਹੜੀ ਸਾਡੀਆਂ ਮੱਛੀਆਂ ਪਾਲੀਆਂ ਜਾਂਦੀਆਂ, ਉਹਨਾਂ ਨੂੰ ਅਸੀਂ ਕਾਰਪ ਮੱਛੀਆਂ ਕਹਿੰਦੇ ਹਾਂ। ਉਹਦੇ ਵਿੱਚ ਛੇ ਤਰ੍ਹਾਂ ਦੀਆਂ ਕਿਸਮਾਂ ਆਉਂਦੀਆਂ, ਜਿਵੇਂ ਕਿ ਕਤਲਾ, ਰੋਹੂ ਤੇ ਮੁਰਾਖ ਹੈ, ਇਹ ਆਮ ਤੁਸੀਂ ਸੁਣਿਆ ਹੋਣਗੇ, ਇਹ ਸਾਡੀਆਂ ਭਾਰਤੀ ਮੱਛੀਆਂ ਹੈਗੀਆਂ। ਇਸ ਤੋਂ ਇਲਾਵਾ ਤਿੰਨ ਵਿਦੇਸ਼ੀ ਮੱਛੀਆਂ ਵੀ ਇਹਨਾਂ ਦੇ ਨਾਲ ਪਾਲੀਆਂ ਜਾਂਦੀਆਂ, ਜਿਵੇਂ ਕਾਮਨ ਕਾਰਪ ਹੋ ਗਿਆ, ਸਿਲਵਰ ਕਾਰਪ ਹੋ ਗਈ ਤੇ ਗਰਾਸ ਕਾਰਪ ਹੋ ਗਈ। ਸੋ ਇਹ ਛੇ ਮੱਛ ਛੇ ਮੱਛੀਆਂ ਦਾ ਮਿਸ਼ਰਿਤ ਜਿਹੜਾ ਹੈਗਾ ਪਾਲਣ ਕੀਤਾ ਜਾਂਦਾ ਹੈਗਾ, ਭਾਵ ਕਿ ਇਹਨਾਂ ਨੂੰ ਇਕੱਠੇ ਤਲਾਬ ਵਿੱਚ ਪਾਲਿਆ ਜਾਂਦਾ। ਤੇ ਰਿਵਾਇਤੀ ਤੌਰ ਤੇ ਪੂਰੇ ਦੇਸ਼ ਵਿੱਚ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਖੇਤੀ ਕੀਤੀ ਜਾਂਦੀ ਹੈ। ਇਹਦੇ ਨਾਲ ਨਾਲ ਯੂਨੀਵਰਸਿਟੀ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ ਅਸੀਂ ਹੋਰ ਨਵੀਆਂ ਕਿਸਮਾਂ ਵੀ ਮਿੱਠੇ ਪਾਣੀ ਦੇ ਵਿੱਚ ਲੈ ਕੇ ਆਈਏ। ਸੋ ਇਸ ਦਿਸ਼ਾ ਵਿੱਚ ਕੰਮ ਕਰਦੇ ਹੋਏ ਅਸੀਂ ਇੱਕ ਨਵੀਂ ਮੱਛੀ ਹੈ ਜਿਹੜੀ ਉਹ ਇੰਟਰੋਡਿਊਸ ਕੀਤੀ ਹੈ, ਜਿਹਨੂੰ ਅਸੀਂ ਪੰਗਾਸ ਕੈਟਫਿਸ਼ ਮੱਛੀ ਕਹਿੰਦੇ ਹਾਂ। ਉਹਨੂੰ ਪੰਜਾਬ ਵਿੱਚ ਇੰਟਰੋਡਿਊਸ ਕਰਨ ਦਾ ਜਿਹੜਾ ਮੇਨ ਮਕਸਦ ਸੀਗਾ ਉਹ ਇਹ ਸੀਗੇ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹ ਜ਼ਿਆਦਾਤਰ ਬਿਨਾਂ ਕੰਡੇ ਤੋਂ ਮੱਛੀ ਖਾਣਾ ਪਸੰਦ ਕਰਦੇ ਨੇ, ਤੇ ਜਿਹੜੀਆਂ ਕਾਰਪ ਮੱਛੀਆਂ ਮੈਂ ਪਹਿਲਾਂ ਗੱਲ ਕੀਤੀ ਹੈਗੀ ਹੈ, ਜਿਹਦੇ ਵਿੱਚ ਛੇ ਕਿਸਮਾਂ ਦੀ ਗੱਲ ਹੋਈ ਹੈ, ਉਹਦੇ ਵਿੱਚ ਕੰਡਾ ਹੁੰਦਾ ਹੈਗਾ। ਤੇ ਜਿਹੜੇ ਸਾਡੇ ਪੰਜਾਬੀ ਲੋਕ ਨੇ ਉਹ ਬੇਸਿਕਲੀ ਮੱਛੀ ਘੱਟ ਖਾਂਦੇ ਨੇ ਦੂਸਰੇ ਪਸ਼ੂ ਮਾਸ ਦੇ ਮੁਕਾਬਲੇ। ਸੋ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਕੋਈ ਹੋਰ ਨਵੀਆਂ ਕਿਸਮਾਂ ਆਉਣ ਜਿਹਦੇ ਵਿੱਚ ਕਿ ਮੱਛੀ ਦੇ ਵਿੱਚ ਕੰਡਾ ਘੱਟ ਹੋਵੇ ਤਾਂ ਸਾਡੀ ਜਿਹੜੀ ਪੰਜਾਬੀ ਪਾਪੂਲੇਸ਼ਨ ਹੈਗੀ ਹੈ ਉਹ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਮੱਛੀ ਖਾਣ, ਕਿਉਂਕਿ ਇਹਦੇ ਵਿੱਚ ਜਿਹੜੀ ਖੁਰਾਕੀ ਜਿਹੜੇ ਤੱਤ ਹੁੰਦੇ ਬੜੀ ਭਰਪੂਰ ਮਾਤਰਾ ਵਿੱਚ ਹੁੰਦੇ ਆ।
ਨਾਲੇ ਪਚਨਸ਼ੀਲ ਬਹੁਤ ਹੈ ਜੀ ਇਹ।
ਹਾਂਜੀ, ਬਹੁਤ ਜਲਦੀ ਇਹ ਪਚ ਵੀ ਜਾਂਦੀ ਹੈਗੀ ਹੈ ਤੇ ਇਸ ਕਰਕੇ ਸਿਹਤ ਪੱਖੋਂ ਵੀ ਇਹ ਬਹੁਤ ਜ਼ਿਆਦਾ ਗੁਣਕਾਰੀ ਹੈਗੀ ਹੈ।
ਜੀ
ਸੋ ਇਹ ਸੋ ਦੂਜੀ ਮੱਛੀ ਜਿਹੜੀ ਹੋਗੀ ਪੰਗਾਸ ਮੱਛੀ ਹੋਗੀ। ਇਹਨੂੰ ਪਾਲਣ ਦੇ ਜਿਹੜੇ ਹੈਗੇ ਆ ਫਾਇਦੇ ਇਹ ਹੈ ਕਿ ਜੇ ਅਸੀਂ ਇੱਕ ਏਕੜ ਦਾ ਤਲਾਬ ਹੈਗਾ ਤੇ ਉਹਦੇ ਵਿੱਚ ਅਸੀਂ ਜੇ ਕਾਰਪ ਮੱਛੀ ਪਾਲਦੇ ਹਾਂ ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਤਿੰਨ ਟਨ ਮੱਛੀ ਕੱਢ ਲਾਂਗੇ, ਲੇਕਿਨ ਜੇ ਅਸੀਂ ਪੰਗਾਸ ਕੈਟਫਿਸ਼ ਮੱਛੀ ਉਹਦੇ ਵਿੱਚ ਪਾਲਦੇ ਹੈਗੇ ਆ ਤੇ ਇੱਕ ਏਕੜ ਚੋਂ ਅਸੀਂ ਅੱਠ ਟਨ ਮੱਛੀ ਵੀ ਕੱਢ ਸਕਦੇ ਹਾਂ। ਸੋ ਜਿਵੇਂ ਅਸੀਂ ਦੇਖ ਰਹੇ ਹਾਂ ਸਾਡਾ ਵਾਤਾਵਰਨ ਬਦਲ ਰਿਹਾ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ, ਗਰਮੀ ਵੱਧ ਰਹੀ ਹੈਗੀ ਹੈ। ਸੋ ਆਉਣ ਵਾਲੇ ਦਿਨਾਂ 'ਚ ਜਿਵੇਂ ਆਪਾਂ ਕਹਿੰਦੇ ਪਾਣੀ ਦੇ ਸਰੋਤ ਘੱਟ ਵੀ ਸਕਦੇ ਆ, ਘੱਟ ਰਹੇ ਵੀ ਹੈ, ਤੇ ਅਸੀਂ ਲੇਕਿਨ ਜਨਸੰਖਿਆ ਨਹੀਂ ਘਟਣੀ ਹੈਗੀ। ਸੋ ਸਾਨੂੰ ਵੱਧ ਰਹੀ ਜਨਸੰਖਿਆ ਲਈ ਭੋਜਨ ਤਾਂ ਅਸੀਂ ਪੈਦਾ ਕਰਨਾ ਹੀ ਹੈ। ਸੋ ਜੇ ਅਸੀਂ ਪੰਗਾਸ ਮੱਛੀ ਨੂੰ ਜ਼ਿਆਦਾ ਇਹਦਾ ਵਿਸਥਾਰ ਕਰਦੇ ਹਾਂ ਤੇ ਘੱਟ ਪਾਣੀ 'ਚੋਂ ਅਸੀਂ ਜ਼ਿਆਦਾ ਮੱਛੀ ਪੈਦਾ ਕਰਕੇ ਆਪਣੀ ਪਾਪੂਲੇਸ਼ਨ ਨੂੰ ਦੇ ਸਕਦੇ ਹੈਗੇ ਹਾਂ।
ਜੀ
ਜੀ ਜੀ ਜੀ ਗੱਲ ਤੁਹਾਡੀ ਸਹੀ ਆ। ਅੱਛਾ ਡਾਕਟਰ ਸਾਹਿਬ, ਗੱਲ ਤੇ ਚਲੋ ਮੱਛੀ ਦੀ ਚੱਲਦੀ ਪਈ ਆ, ਪਰ ਹੋਰ ਵੀ ਤੇ ਬਹੁਤ ਸਾਰੇ ਜਲ ਜੀਵ ਹੈਗੇ ਨੇ ਜਿਨ੍ਹਾਂ ਦਾ ਅਸੀਂ ਕਿੱਤਾ ਕਰ ਸਕਦੇ ਹਾਂ।
ਹਾਂਜੀ,
ਕੀ ਅਸੀਂ ਇਹ ਸੰਭਾਵਨਾ ਵਿੱਚ ਹੈ ਵੀ ਮੱਛੀ ਤੋਂ ਇਲਾਵਾ ਜਿਹੜੇ ਜਲ ਜੀਵ ਨੇ ਉਹਨਾਂ ਨੂੰ ਪਾਲੀਏ, ਉਹਨਾਂ ਨੂੰ ਅਸੀਂ ਬਤੌਰ ਕਿੱਤਾ ਅਪਣਾਈਏ?
ਹਾਂਜੀ
ਤੇ ਕੀ ਇਹ ਸਾਡੇ ਪੰਜਾਬ ਦੇ ਜਿਹੜੇ ਬਾਕੀ ਇਲਾਕੇ ਆ ਤਕਰੀਬਨ ਜਿੰਨੇ ਵੀ ਨੇ, ਕੀ ਇਹ ਸਾਰਿਆਂ ਖਿੱਤਿਆਂ ਦੇ ਵਿੱਚ ਹੋ ਸਕਦਾ?
ਹਾਂਜੀ ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੇ ਕੋਲ ਮਿੱਠੇ ਪਾਣੀ ਦੇ ਇਲਾਕੇ ਵੀ ਹੈ, ਖਾਰੇ ਪਾਣੀ ਦੇ ਵੀ ਇਲਾਕੇ ਹੈਗੇ ਆ। ਸੋ ਹਰ ਇਲਾਕੇ ਵਿੱਚ ਅਸੀਂ ਮੱਛੀ ਪਾਲਣ ਵੀ ਕਰ ਸਕਦੇ ਹਾਂ ਜਾਂ ਹੋਰ ਜਲ ਜੀਵਾਂ ਦੀ ਖੇਤੀ ਵੀ ਕਰ ਸਕਦੇ ਹਾਂ। ਸਿਰਫ ਇਹ ਹੈ ਕਿ ਖੇਤਰ ਦੇ ਹਿਸਾਬ ਨਾਲ ਜਾਂ ਇਲਾਕੇ ਦੇ ਹਿਸਾਬ ਨਾਲ ਸਿਰਫ ਉਹ ਜਿਹੜੀ ਸਾਡੀ ਕਿਸਮ ਹੈ ਮੱਛੀ ਦੀ ਜਾਂ ਜਲ ਜੀਵ ਦੀ ਉਹ ਬਦਲ ਜਾਵੇਗੀ। ਜਿਵੇਂ ਕਿ ਆਪਾਂ ਮਿੱਠੇ ਪਾਣੀ ਦੀਆਂ ਮੱਛੀਆਂ ਦੀ ਗੱਲ ਤਾਂ ਪਹਿਲਾਂ ਕਰ ਹੀ ਲਈ ਹੈ, ਤੇ ਜੇ ਕਿਸੇ ਹੋਰ ਜਲ ਜੀਵ ਦੀ ਗੱਲ ਕਰੀਏ ਤੇ ਜਿਹੜੇ ਸਾਡੇ ਖਾਰੇ ਪਾਣੀ ਦੇ ਇਲਾਕੇ ਨੇ, ਜਿਵੇਂ ਦੱਖਣੀ ਪੱਛਮੀ ਜ਼ਿਲ੍ਹੇ ਹੈਗੇ ਆ, ਜਿਵੇਂ ਸ਼੍ਰੀ ਮੁਕਤਸਰ ਸਾਹਿਬ ਹੈ, ਫਾਜ਼ਿਲਕਾ ਹੋ ਗਿਆ, ਬਠਿੰਡਾ ਹੋ ਗਿਆ, ਹੈ ਨਾ, ਇਹਨਾਂ ਵਿੱਚ ਤੁਸੀਂ ਦੇਖੇ ਹੋਣਗੇ ਕਈ ਸਾਡੇ ਇਲਾਕੇ ਖਾਰੇ ਨੇ, ਭਾਵ ਕਿ ਸਾਡਾ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਹ ਖਾਰਾ ਹੈ, ਉਹ ਪੀਣ ਦੇ ਕੰਮ ਨਹੀਂ ਆਉਂਦਾ, ਤੇ ਉੱਥੇ ਸੇਮ ਦੀ ਸਮੱਸਿਆ ਵੀ ਹੈਗੀ ਹੈ। ਸੋ ਕਹਿ ਉੱਥੇ ਉਹਨਾਂ ਇਲਾਕਿਆਂ ਵਿੱਚ ਅਸੀਂ ਝੀਂਗਾ ਪਾਲਣ ਕਰ ਸਕਦੇ ਹਾਂ। ਤੁਸੀਂ ਸੁਣਿਆ ਹੋਵੇਗਾ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਇਹ ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਝੀਂਗਾ ਪਾਲਣ ਹੇਠ ਜਿਹੜਾ ਇਲਾਕਾ ਹੈਗਾ ਉਹ ਕਾਫੀ ਤੇਜ਼ੀ ਨਾਲ ਵਧਿਆ ਹੈਗਾ। ਸੋ ਜਿਹੜਾ ਝੀਂਗਾ ਹੈਗਾ ਉਹ ਇੱਕ ਐਸਾ ਜਲ ਜੀਵ ਹੈਗਾ ਜਿਹੜਾ ਕਿ ਬਹੁਤ ਵੱਡੇ ਪੱਧਰ ਤੇ ਭਾਰਤ ਤੋਂ ਬਾਹਰ ਐਕਸਪੋਰਟ ਕੀਤਾ ਜਾਂਦਾ ਹੈ। ਸੋ ਇਹਦੀ ਐਕਸਪੋਰਟ ਵੈਲਿਊ ਬਹੁਤ ਹੈ ਤੇ ਜਿਹੜੀ ਇਹਦੀ ਫਸਲ ਹੁੰਦੀ ਹੈ ਉਹ ਸਿਰਫ ਚਾਰ ਕੁ ਮਹੀਨਿਆਂ ਦੀ ਹੁੰਦੀ ਹੈ। ਗਰਮੀਆਂ ਦੇ ਮਹੀਨੇ ਅਸੀਂ ਇਹਨੂੰ ਪਾਲ ਸਕਦੇ ਹੈਗੇ ਹਾਂ। ਤੇ ਇਹ ਫਸਲ ਨੂੰ ਪਾਲਣ ਦਾ ਇੱਕ ਹੋਰ ਬਹੁਤ ਵੱਡਾ ਫਾਇਦਾ ਹੈਗਾ ਕਿ ਸਿਰਫ ਚਾਰ ਮਹੀਨੇ ਦੀ ਫਸਲ ਤੋਂ ਜਿਹੜੇ ਸਾਡੇ ਕਿਸਾਨ ਵੀਰ ਹੈਗੇ ਆ ਉਹ ਸਾਰੇ ਖਰਚੇ ਕੱਢ ਕੇ ਚਾਰ ਲੱਖ ਤੋਂ ਪੰਜ ਲੱਖ ਰੁਪਏ ਤੱਕ ਦਾ ਮੁਨਾਫਾ ਕਮਾ ਸਕਦੇ ਆ। ਤੇ ਮੈਨੂੰ ਨਹੀਂ ਲੱਗਦਾ ਕੋਈ ਹੋਰ ਕਿੱਤਾ ਇੰਨਾ ਲਾਭਦਾਇਕ ਹੋ ਸਕਦਾ ਜਿਹਦੇ ਵਿੱਚ ਸਿਰਫ ਚਾਰ ਮਹੀਨੇ ਦੀ ਫਸਲ ਤੋਂ ਤੁਸੀਂ ਪੰਜ ਲੱਖ ਤੱਕ ਰੁਪਏ ਤੱਕ ਦਾ ਵੀ ਜਿਹੜਾ ਹੈਗਾ ਮੁਨਾਫਾ ਕਮਾ ਸਕਦੇ ਹੋ। ਸੋ ਸੰਭਾਵਨਾਵਾਂ ਬਹੁਤ ਨੇ। ਜੇ ਅਸੀਂ ਮਿੱਠੇ ਪਾਣੀ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਕਿਸਮਾਂ ਦੀਆਂ ਮੱਛੀਆਂ ਹੈਗੀਆਂ। ਜੇ ਅਸੀਂ ਖਾਰੇ ਪਾਣੀ ਦੀ ਗੱਲ ਕਰਦੇ ਹਾਂ ਤੇ ਮੱਛੀ ਦੇ ਨਾਲ ਨਾਲ ਅਸੀਂ ਝੀਂਗਾ ਪਾਲਣ ਵੀ ਕਰ ਸਕਦੇ ਹੈਗੇ ਹਾਂ।
ਜੀ ਜੀ
ਜੀ ਮੈਡਮ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਝੀਂਗਾ ਪਾਲਣ ਸੰਬੰਧੀ, ਤੇ ਉਹਦੇ ਤੋਂ ਮੇਰੇ ਮਨ 'ਚ ਆਉਂਦਾ ਕਿ ਤੁਸੀਂ ਮੁਨਾਫੇ ਦੀ ਗੱਲ ਵੀ ਕੀਤੀ।
ਹਾਂਜੀ।
ਵੇਖੋ, ਕੋਈ ਵੀ ਕਿੱਤਾ ਕਰਨਾ ਜਦੋਂ ਕਿਸੇ ਕਿਸਾਨ ਨੇ ਤੇ ਇਹ ਬੜਾ ਜ਼ਰੂਰੀ ਹੋ ਜਾਂਦਾ ਹੈ ਕਿ ਜੇ ਮੈਂ ਕੰਮ ਕਰਨ ਲੱਗਾ ਮੈਨੂੰ ਮੁਨਾਫਾ ਕਿੰਨਾ ਕੁ ਆਊਗਾ।
ਹਾਂਜੀ।
ਠੀਕ ਹੈ ਜੀ, ਉਹਨੇ ਮਿਹਨਤ ਲਾਉਣੀ ਆ, ਜਾਂ ਕਈ ਵਾਰੀ ਕੋਈ ਪਹਿਲਾਂ ਹੀ ਕੋਈ ਹੋਰ ਕਿੱਤਾ ਕਰ ਰਿਹਾ ਹੁੰਦਾ ਹੈ ਤੇ ਉਹ ਫਿਰ ਉਹਦੀ ਤੁਲਨਾ ਦੇ ਵਿੱਚ ਵੀ ਵੇਖਦਾ ਕਿ ਮੈਨੂੰ ਕਿੰਨਾ ਕੁ ਮੁਨਾਫਾ ਜਿਹੜਾ ਆ ਸਕਦਾ।
ਹਾਂਜੀ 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 ਹਾਂਜੀ
ਉਸ ਪੱਖੋਂ ਜਿਹੜੇ ਤੁਸੀਂ ਵੱਖੋ ਵੱਖਰੇ ਜਿਹੜੇ ਜਲ ਜੀਵ ਪਾਲਣ ਸੰਬੰਧੀ ਉਹ ਮੁਨਾਫੇ ਦਾ ਵੀ ਕਦੀ ਕੋਈ ਹਿਸਾਬ ਲਾਇਆ ਵੀ ਕਿੰਨਾ ਕੁ ਇਹਨਾਂ ਨੂੰ ਮੁਨਾਫਾ ਆ ਸਕਦਾ ਜੀ?
ਹਾਂਜੀ, ਦੇਖੋ, ਜਿਵੇਂ ਮੈਂ ਗੱਲ ਕੀਤੀ ਹੈ ਕਿ ਅਸੀਂ ਕਾਰਪ ਮੱਛੀ ਪਾਲਣ ਕਰਾਂਗੇ, ਜਿਹੜਾ ਕਿ ਰਵਾਇਤੀ ਤੌਰ ਤੇ ਕੀਤੀ ਜਾਂਦੀ ਹੈ ਮਿੱਠੇ ਪਾਣੀ ਦੇ ਵਿੱਚ, ਇਹਨਾਂ ਮੱਛੀਆਂ ਨੂੰ ਪਾਲ ਕੇ ਅਸੀਂ ਤਕਰੀਬਨ ਇੱਕ ਏਕੜ ਚੋਂ ਜੇ ਸਾਰੇ ਖਰਚੇ ਕੱਢ ਵੀ ਦਈਏ ਤਾਂ ਡੇਢ ਲੱਖ ਤੱਕ ਦਾ ਮੁਨਾਫਾ ਜਿਹੜਾ ਆਰਾਮ ਨਾਲ ਕਮਾ ਸਕਦੇ ਹੈਗੇ ਆ। ਤੇ ਜੇ ਅਸੀਂ ਪੰਗਾਸ ਮੱਛੀ ਪਾਲਣ ਕਰਦੇ ਹੈਗੇ ਆ ਤਾਂ ਉਹ ਅਸੀਂ ਇੱਕ ਫਸਲ ਇਹਦੀ ਜਿਹੜੀ ਪੰਜਾਬ ਦੇ ਵਿੱਚ ਹੁੰਦੀ ਆ ਉਹ ਛੇ ਸੱਤ ਮਹੀਨੇ ਦੀ ਹੁੰਦੀ ਹੈ। ਕਾਰਪ ਮੱਛੀ ਦੀ ਜਿਹੜੀ ਫਸਲ ਹੁੰਦੀ ਪੂਰੇ ਸਾਲ ਦੀ ਹੁੰਦੀ ਹੈ, ਲਗਾਤਾਰ ਅਸੀਂ ਉਹਨੂੰ ਪੈਦਾ ਕਰ ਸਕਦੇ ਹਾਂ। ਸੋ ਉਹਦਾ ਜਿਹੜਾ ਮੈਂ ਗੱਲ ਕੀਤੀ ਹੈ ਡੇਢ ਲੱਖ ਤੱਕ ਦਾ ਮੁਨਾਫਾ ਹੈਗਾ, ਉਹ ਇੱਕ ਸਾਲ ਦੇ ਵਿੱਚ ਹੁੰਦਾ। ਲੇਕਿਨ ਜੇ ਅਸੀਂ ਪੰਗਾਸ ਮੱਛੀ ਦੀ ਗੱਲ ਕਰਦੇ ਹੈਗੇ ਹਾਂ ਤੇ ਉਹਦੀ ਫਸਲ ਜਿਹੜੀ ਹੈ ਪੰਜਾਬ ਵਿੱਚ ਸਿਰਫ ਗਰਮੀਆਂ ਦੇ ਮਹੀਨੇ 'ਚ ਹੁੰਦੀ ਹੈ ਤੇ ਉਹ ਸੱਤ ਅੱਠ ਮਹੀਨੇ ਦੀ ਹੁੰਦੀ ਹੈ, ਤੇ ਉਹਦੇ ਤੋਂ ਅਸੀਂ ਢਾਈ ਲੱਖ ਰੁਪਏ ਤੱਕ ਦਾ ਜਿਹੜਾ ਮੁਨਾਫਾ ਕਮਾ ਸਕਦੇ ਹਾਂ, ਕਿਉਂਕਿ ਉਹ ਥੋੜੇ ਹੀ ਇਲਾਕੇ 'ਚੋਂ ਮੱਛੀ ਜ਼ਿਆਦਾ ਪੈਦਾ ਹੁੰਦੀ ਹੈ ਤੇ ਉਹਦੀ ਡਿਮਾਂਡ ਵੀ ਜ਼ਿਆਦਾ ਹੈ ਮਾਰਕੀਟ ਦੇ ਵਿੱਚ। ਤੇ ਜੇ ਆਪਾਂ ਝੀਂਗਾ ਪਾਲਣ ਦੀ ਗੱਲ ਕਰਦੇ ਹਾਂ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਉਹਦੀ ਜਿਹੜੀ ਇੱਕ ਫਸਲ ਹੁੰਦੀ ਸਿਰਫ ਚਾਰ ਮਹੀਨੇ ਦੀ ਹੁੰਦੀ ਹੈ ਤੇ ਉਹਦੇ ਵਿੱਚ ਅਸੀਂ ਪੰਜ ਚਾਰ ਪੰਜ ਲੱਖ ਰੁਪਏ ਤੱਕ ਦਾ ਸ਼ੁੱਧ ਮੁਨਾਫਾ ਕਮਾ ਸਕਦੇ ਹਾਂ। ਸੋ ਇਹ ਡਿਫਰੈਂਟ ਤਰ੍ਹਾਂ ਦੀਆਂ ਖੇਤੀਆਂ ਹੈਗੀਆਂ ਜਿਹਦੇ ਵਿੱਚ ਅਸੀਂ ਡਿਫਰੈਂਟ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਪਾਲ ਕੇ ਵੱਖ-ਵੱਖ ਪੱਧਰ ਦੀ ਇਨਵੈਸਟਮੈਂਟ ਕਰਕੇ ਅਸੀਂ ਵੱਖ-ਵੱਖ ਪੱਧਰ ਦੇ ਜਿਹੜੇ ਮੁਨਾਫੇ ਕਮਾ ਸਕਦੇ ਹੈਗੇ ਹਾਂ।
ਜੀ।
ਅੱਛਾ ਡਾਕਟਰ ਸਾਹਿਬ, ਜਿਵੇਂ ਆਪਾਂ ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ ਸਾਡੇ ਕੋਲ ਬਹੁਤ ਸਾਰੀਆਂ ਫਸਲਾਂ ਆ, ਬਹੁਤ ਸਾਰੀਆਂ ਹੋਰ ਜਿਹੜੀਆਂ ਚੀਜ਼ਾਂ ਨਾਲ ਜੁੜੀਆਂ ਨੇ ਵੀ ਅਸੀਂ ਇਹੋ ਜਿਹੀਆਂ ਫਸਲਾਂ ਦੀ ਕਾਸ਼ਤ ਵੀ ਕਰਦੇ ਹਾਂ ਜਿਹਦੇ ਅੱਗੋਂ ਪਦਾਰਥ ਬਣਾ ਕੇ ਵੇਚਦੇ ਹਾਂ।
ਹਾਂਜੀ ਹਾਂਜੀ।
ਮੱਛੀ ਪਾਲਣ ਦੇ ਕਿੱਤੇ 'ਚ ਆਪਣੇ ਕਿੱਤੇ ਦੇ ਵਿਕਾਸ ਲਈ ਹੋਰ ਕਿਹੜੀਆਂ-ਕਿਹੜੀਆਂ ਸੰਭਾਵਨਾਵਾਂ ਜਿਹੜੀਆਂ ਉਹ ਸਾਨੂੰ ਨਜ਼ਰ ਆਉਂਦੀਆਂ, ਇਸ ਕਿੱਤੇ ਦੇ ਨਾਲ ਨਾਲ ਉਹ ਵੀ ਕਰੀਏ ਤੇ ਮੁਨਾਫਾ ਤੇ ਆਪੇ ਹੀ ਵਧੇਗਾ?
ਹਾਂਜੀ, ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ ਮਿੱਠਾ ਸਿੰਘ ਜੀ। ਦੇਖੋ, ਇਹਦੇ ਵਿੱਚ ਇਹ ਹੈ ਕਿ ਜਿਹੜਾ ਵੀ ਕਿਸਾਨ ਵੀਰ ਸਾਡਾ ਮੱਛੀ ਪਾਲਣ ਦਾ ਕੰਮ ਕਰਦਾ ਹੈਗਾ, ਉਹਦੇ ਵਿੱਚ ਜੇ ਉਹ ਮੱਛੀ ਪਾਲਣ ਦੇ ਨਾਲ ਨਾਲ ਜਦੋਂ ਮੱਛੀ ਨੂੰ ਹਾਰਵੈਸਟ ਕਰ ਲੈਂਦਾ ਹੈਗਾ, ਉਹਨੂੰ ਜੇ ਉਹਦੀ ਪ੍ਰੋਸੈਸਿੰਗ ਕਰਕੇ ਉਹਦੇ ਤੋਂ ਵੱਡਮੁੱਲੇ ਪਦਾਰਥ ਵੀ ਬਣਾਉਂਦਾ ਹੈ, ਯਾਨੀ ਕਿ ਵੈਲਿਊ ਐਡਿਡ ਪ੍ਰੋਡਕਟਸ, ਜਿਵੇਂ ਕਿ ਅਸੀਂ ਬਾਜ਼ਾਰ ਵਿੱਚ ਆਮ ਸੁਣਨ ਨੂੰ ਮਿਲਦਾ ਹੈਗਾ, ਤਾਂ ਉਹ ਜੇ ਉਹ ਪ੍ਰੋਡਕਟਸ ਬਣਾ ਕੇ ਬਾਜ਼ਾਰ ਵਿੱਚ ਵੇਚਦਾ ਹੈਗਾ ਤੇ ਉਹ ਜਿਹੜਾ ਆਪਣਾ ਮੁਨਾਫਾ ਹੈ ਉਹ ਤੀਹ ਪਰਸੈਂਟ ਤੱਕ ਵਧਾ ਸਕਦਾ ਹੈ।
ਅੱਛਾ ਡਾਕਟਰ ਸਾਹਿਬ, ਗੱਲਬਾਤ ਜਾਰੀ ਰੱਖਦੇ ਹਾਂ, ਇੱਕ ਟੈਲੀਫੋਨ ਆ ਗਿਆ ਸੱਜਣਾ ਦਾ, ਸੁਣ ਲਈਏ।
ਹਾਂਜੀ ਹਾਂਜੀ, ਜ਼ਰੂਰ ਜੀ।
ਹੈਲੋ ਜੀ। ਹੈਲੋ।
ਹੈਲੋ।
ਹਾਂਜੀ,
ਮਿੱਠਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਕੌਣ ਸਾਹਿਬ ਬੋਲਦੇ ਆ ਤੇ ਕੀ ਸਵਾਲ ਹੈ ਜੀ?
ਬਹੁਤ ਤੁਹਾਡੀਆਂ ਰੇਵੜੀ ਰੇਵੜੀਆਂ ਰੂਬੜੀਆਂ ਬੜੀਆਂ ਤੁਸੀਂ ਵੰਡ ਜਾਇਆ ਜੇ, ਤੇ ਮੈਂ ਕਿਹਾ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਲਈਏ, ਕਿਉਂ ਡਾਕਟਰ ਸਾਹਿਬ ਮੱਛੀ ਦੀ ਦੱਸ ਰਹੇ ਨੇ, ਕੌੜੇ ਪਾਣੀ ਦੀ ਝੀਂਗਾ ਮੱਛੀ ਜੀ।
ਜੀ ਜੀ।
ਤੇ ਡਾਕਟਰ ਸਾਹਿਬ ਦੂਜੇ ਵੀ ਸਰਦਾਰ ਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ ਤੁਸੀਂ ਇੱਥੇ ਨਾ ਵੇਖ, ਹਾਂਜੀ, ਤੇ ਮੈਂ ਇਹ ਅਰਜ਼ ਕਰਦਾ ਜੀ, ਝੀਂਗਾ ਮੱਛੀ ਜਿਹੜੀ ਹੈ ਨਾ ਜੀ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅਸੀਂ ਛੋਟੇ ਕਿਸਾਨ ਹਾਂ ਜੀ, ਅਬੋਹਰ ਏਰੀਏ ਦੇ ਵਿੱਚ ਇੱਧਰ ਸਾਰਾ ਹੀ ਪਾਣੀ ਕੌੜਾ ਹੈ ਜੀ, ਕੋਈ ਮਿੱਠਾ ਤਾਂ ਹੈ ਨਹੀਂ। ਫਾਜ਼ਿਲਕਾ ਤੋਂ ਅੱਗੇ ਅੱਗੇ ਨਿਕਲ ਜਾਓ, ਸਾਰਾ ਫਿਰੋਜ਼ਪੁਰ ਨੂੰ ਮਿੱਠਾ ਹੈ ਜੀ। ਤੇ ਕਿੰਨੇ ਕਿੱਲਿਆਂ ਦੇ ਵਿੱਚ ਛੋਟਾ ਕਿਸਾਨ, ਕਿੰਨੇ ਦੀ ਇਹਦੀ ਸਬਸਿਡੀ ਕਿੰਨੀ, ਡਿੱਗੀ ਦਾ ਕਿੰਨਾ ਪੈਸਾ ਮਿਲ ਜਾਏਗਾ ਜੀ? ਬਾਗਬਾਨੀ ਕੋਈ ਜਾਣਕਾਰੀ ਪੂਰੀ ਦਿਓ ਜੀ ਸਾਨੂੰ। ਅਸੀਂ ਤਾਂ ਛੋਟੇ ਕਿਸਾਨਾਂ ਨੂੰ ਬਹੁਤ ਲਾਭ ਨਹੀਂ ਮਿਲ ਰਿਹਾ ਜੀ ਪੂਰਾ।
ਠੀਕ ਹੈ ਜੀ, ਠੀਕ ਹੈ ਜੀ। ਜੀ
ਹਾਂਜੀ, ਜਿਵੇਂ ਕਿ ਤੁਸੀਂ ਕਿਹਾ ਹੈਗਾ ਕਿ ਤੁਸੀਂ ਝੀਂਗਾ ਪਾਲਣ ਕਰਨ ਵਿੱਚ ਇੰਟਰਸਟਿਡ ਹੈਗੇ ਹੋ, ਤਾਂ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜਿਹੜੀ ਮੁੱਢਲੀ ਲੋੜ ਹੈਗੀ ਆ, ਉਹ ਹੈਗੀ ਹੈ ਤਕਨੀਕੀ ਜਾਣਕਾਰੀ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਯੂਨੀਵਰਸਿਟੀ ਨਾਲ ਜੁੜੋ, ਸਾਨੂੰ ਆ ਕੇ ਮਿਲੋ। ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸਿਸ ਯੂਨੀਵਰਸਿਟੀ ਦੇ ਵਿੱਚ ਕਾਲਜ ਆਫ ਫਿਸ਼ਰੀਜ਼ ਦੇ ਵਿੱਚ ਆ ਕੇ ਸਾਨੂੰ ਆਪਣਾ ਨਾਮ ਲਿਖਾਓ ਤੇ ਜਿਹੜੇ ਟ੍ਰੇਨਿੰਗ ਪ੍ਰੋਗਰਾਮ ਅਸੀਂ ਲਗਾਉਂਦੇ ਹਾਂ, ਪਹਿਲਾਂ ਉਹ ਇੱਕ ਟ੍ਰੇਨਿੰਗ ਪ੍ਰੋਗਰਾਮ ਲਗਾਓ, ਕਿਉਂਕਿ ਕੋਈ ਵੀ ਕੰਮ ਆਪਾਂ ਸ਼ੁਰੂ ਕਰਨਾ, ਉਹਦੇ ਲਈ ਤਕਨੀਕੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈਗੀ ਹੈ। ਸੋ ਯੂਨੀਵਰਸਿਟੀ ਵੱਲੋਂ ਸਮੇਂ-ਸਮੇਂ ਸਿਰ ਜਿਹੜੀਆਂ ਇਹ ਟ੍ਰੇਨਿੰਗ ਪ੍ਰੋਗਰਾਮ ਅਸੀਂ ਲਗਾਉਂਦੇ ਰਹਿੰਦੇ ਹੈਗੇ ਹਾਂ। ਤੁਸੀਂ ਸਾਡੇ ਨਾਲ ਸੰਪਰਕ ਜਿਹੜਾ ਹੈਗਾ ਭਾਵੇਂ ਆਪ ਆ ਕੇ ਕਰ ਸਕਦੇ ਹੋ ਜਾਂ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਯੂਨੀਵਰਸਿਟੀ ਦਾ ਜਿਹੜਾ ਫੋਨ ਨੰਬਰ ਹੈਗਾ, ਉਹ ਤੁਸੀਂ ਪਲੀਜ਼ ਨੋਟ ਕਰ ਲਓ। ਜ਼ੀਰੋ ਇੱਕ ਸੌ ਇਕਾਹਠ ਸਾਡਾ ਲੁਧਿਆਣੇ ਦਾ ਕੋਡ ਹੈਗਾ, ਦੋ ਸੌ ਚਾਲੀ ਇਕਤਾਲੀ ਇਕਾਹਠ। ਤੋ ਇਹ ਇਹ ਜਿਹੜਾ ਨੰਬਰ ਹੈਗਾ, ਤੁਸੀਂ ਪਲੀਜ਼ ਇਹ ਨੋਟ ਕਰ ਲਓ ਤੇ ਇਹਦੇ ਤੇ ਸਾਡੇ ਨਾਲ ਸੰਪਰਕ ਕਰ ਲੈਣਾ ਤੇ ਅਸੀਂ ਤੁਹਾਡਾ ਨਾਮ ਨੋਟ ਕਰ ਲਾਂਗੇ ਤੇ ਤੁਹਾਨੂੰ ਜਿਹੜੀ ਤਕਨੀਕੀ ਜਾਣਕਾਰੀ ਅਸੀਂ ਕਿਵੇਂ ਦੇ ਸਕਦੇ ਹਾਂ, ਉਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਿਹੜੀ ਹੈ ਜਾਣਕਾਰੀ ਦੇਵਾਂਗੇ।
ਨਾਲ
ਨੰਬਰ ਇੱਕ ਵਾਰੀ ਦੁਬਾਰਾ ਬੋਲ ਦਿਓ ਮੈਡਮ।
ਇਹਦੇ ਵਿੱਚ ਸਾਡਾ ਨੰਬਰ ਇੱਕ ਵਾਰੀ ਨੋਟ ਕਰ ਲਓ, ਜ਼ੀਰੋ ਇੱਕ ਸੌ ਇਕਾਹਠ ਇਹ ਸਾਡਾ ਕੋਡ ਹੈਗਾ, ਦੋ ਸੌ ਇਕਤਾਲੀ ਚਾਲੀ ਇਕਾਹਠ। ਮੈਂ ਫੇਰ ਰਿਪੀਟ ਕਰ ਰਹੀ ਹਾਂ, ਦੋ ਸੌ ਇਕਤਾਲੀ ਚਾਲੀ ਇਕਾਹਠ।
ਨਾਲੇ ਡਾਕਟਰ ਸਾਹਿਬ, ਗੱਲ ਇਹ ਹੁੰਦੀ ਹੈ ਵੀ ਗੱਲਾਂ ਕਰਨ ਨਾਲੋਂ ਕੰਮ ਨਹੀਂ ਆਉਂਦੇ, ਕੰਮ ਤੇ ਸਿੱਖਿਆ ਆਉਂਦੇ ਨੇ, ਕਰਕੇ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ, ਹਾਂਜੀ ਹਾਂਜੀ।
ਵੀ ਜਦੋਂ ਇਹਨਾਂ ਨੂੰ ਤੁਸੀਂ ਤਕਨੀਕੀ ਸਿੱਖਿਆ ਦਿਓਗੇ, ਕਰਕੇ ਦਿਖਾਓਗੇ, ਆਪ ਆਪ ਕਰਨਗੇ, ਫਿਰ ਇਹਨਾਂ ਨੂੰ ਜਲਦੀ ਸਮਝ ਆਏਗੀ।
ਹਾਂਜੀ ਹਾਂਜੀ ਨਾਲੇ
ਜੇ ਆਪਣੀ ਗੱਲ ਚੱਲਦੀ ਪਈ ਸੀ ਵੀ ਹੋਰ ਨਾਲ ਕਿੱਤੇ ਜਿਹੜੇ ਉਹਦੇ ਮੁਨਾਫੇ ਲਈ ਕਿਹੜੇ ਕਿਹੜੇ ਨਾਲ ਮੱਛੀ ਪਾਲਣ।
ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਤੁਸੀਂ ਅਸੀਂ ਜਿਹੜੇ ਮੱਛੀ ਤੋਂ ਵੱਡਮੁੱਲੇ ਪਦਾਰਥ ਹੈਗੇ, ਵੈਲਿਊ ਐਡਿਡ ਪ੍ਰੋਡਕਟਸ ਹੈਗੇ, ਉਹਦੇ ਬਾਰੇ ਵੀ ਪੂਰੀ ਟ੍ਰੇਨਿੰਗ ਦਿੰਦੇ ਹੈਗੇ ਆ, ਤਾਂ ਕਿ ਜਿਹੜੇ ਹੁਣ ਜਿਵੇਂ ਝੀਂਗਾ ਹੈਗਾ, ਝੀਂਗਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਜਾਂ ਹਰਿਆਣੇ 'ਚ ਜਾਂ ਰਾਜਸਥਾਨ 'ਚ ਅਸੀਂ ਕਰਦੇ ਹੈਗੇ, ਇਹ ਗਰਮੀਆਂ ਦੇ ਵਿੱਚ ਗਰਮੀਆਂ ਦੀ ਫਸਲ ਹੈਗੀ ਹੈ।
ਜੀ ਜੀ
ਇਹ ਸਰਦੀਆਂ ਦੇ ਵਿੱਚ ਨਹੀਂ ਹੁੰਦੀ ਹੈਗੀ, ਕਿਉਂਕਿ ਇਹ ਬਹੁਤ ਸੰਵੇਦਨਸ਼ੀਲ ਹੈਗੀ ਹੈ। ਇਹ ਜਿੱਦਾਂ ਹੀ ਠੰਡਾ ਪਾਣੀ ਹੋ ਜਾਂਦਾ, ਇਹ ਮਰ ਜਾਂਦੀ ਹੈਗੀ ਹੈ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਦੋਂ ਸਰਦੀਆਂ ਦਾ ਮੌਸਮ ਆਉਂਦਾ, ਉਸ ਤੋਂ ਪਹਿਲਾਂ ਹੀ ਇਸ ਫਸਲ ਨੂੰ ਜਦੋਂ ਅਸੀਂ ਹਾਰਵੈਸਟ ਕਰ ਲੈਂਦੇ ਹਾਂ, ਤਾਂ ਇਹਦੇ ਤੋਂ ਅਸੀਂ ਇਹਨੂੰ ਇਹਦੀ ਪ੍ਰੋਸੈਸਿੰਗ ਕਰਕੇ ਇਹਨੂੰ ਸਟੋਰ ਕਰ ਲਿੱਤਾ ਜਾਵੇ, ਤਾਂ ਕਿਸਾਨ ਵੀਰ ਆਪਣਾ ਜਿਹੜਾ ਹੈਗਾ ਫਾਇਦਾ ਜ਼ਿਆਦਾ ਵਧਾ ਸਕਦੇ ਹੈਗੇ ਆ। ਵੈਸੇ ਤਾਂ ਜਿਹੜੇ ਲੋਕ ਝੀਂਗਾ ਪਾਲਣ ਕਰਦੇ ਆ, ਇਹ ਜਿਹੜੀ ਇਹਦੀ ਫਸਲ ਹੁੰਦੀ ਹੈ, ਇਹ ਬਾਹਰਲੇ ਲੋਕ ਆ ਕੇ ਜਿਹੜੇ ਐਕਸਪੋਰਟਰ ਹੈਗੇ ਜਾਂ ਪ੍ਰੋਸੈਸਿੰਗ ਪਲਾਂਟ ਵਾਲੇ ਹੈਗੇ, ਉਹ ਆ ਕੇ ਲੈ ਜਾਂਦੇ ਆ। ਬਟ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੰਜਾਬ ਦੇ ਵਿੱਚ ਆਪਣਾ ਛੋਟੇ ਪੱਧਰ ਦੇ ਪ੍ਰੋਸੈਸਿੰਗ ਪਲਾਂਟ ਲੱਗ ਜਾਣਗੇ, ਤਾਂ ਉਹ ਪ੍ਰੋਸੈਸਿੰਗ ਕਰਕੇ ਅਸੀਂ ਇਹਦਾ ਜਿਹੜਾ ਹੈਗਾ ਹੋਰ ਮੁਨਾਫਾ ਕਮਾ ਸਕਦੇ ਹਾਂ। ਮੱਛੀ ਤੋਂ ਵੀ ਅਸੀਂ ਬੜੇ ਵੱਡਮੁੱਲੇ ਪਦਾਰਥ ਬਣਾ ਸਕਦੇ ਹੈਗੇ ਹਾਂ। ਉਹਦੇ ਬਾਰੇ ਵੀ ਅਸੀਂ ਯੂਨੀਵਰਸਿਟੀ ਵੱਲੋਂ ਸਮੇਂ-ਸਮੇਂ ਸਿਰ ਜਿਹੜੀ ਹੈਗੀ ਆ ਜਾਣਕਾਰੀ ਦਿੰਦੇ ਹੈਗੇ ਆ, ਟ੍ਰੇਨਿੰਗ ਪ੍ਰੋਗਰਾਮਸ ਲਗਾਉਂਦੇ ਆ। ਸੋ ਜਿਹੜੇ ਲੋਕ, ਕਿਉਂਕਿ ਸਮਾਂ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਸੈਸਿੰਗ ਵੱਲ ਅਸੀਂ ਜਾਵਾਂਗੇ, ਤਾਂ ਅਸੀਂ ਤਾਂ ਹੀ ਜਿਹੜੇ ਕਿਸਾਨ ਆ ਆਪਣੀ ਜਿਹੜੀ ਆਮਦਨੀ ਨੂੰ ਹੈਗਾ ਉਹ ਵਧਾ ਸਕਦੇ ਹੈਗੇ ਆ।
ਜੀ ਜੀ ਜੀ
ਡਾਕਟਰ ਸਾਹਿਬ, ਜਿਵੇਂ ਤੁਸੀਂ ਥੋੜ੍ਹੀ ਜਿਹੀ ਗੱਲ ਜਿਹੜੀ ਵਿੱਚ ਛੋਹੀ ਕਿ ਯੂਨੀਵਰਸਿਟੀ ਤੁਸੀਂ ਸੱਦਾ ਦਿੱਤਾ ਕਿਸਾਨ ਵੀਰ ਨੂੰ, ਤੇ ਉਸ ਪੱਖੋਂ ਵੇਖੋ ਯੂਨੀਵਰਸਿਟੀ ਦੇ ਵਿੱਚ ਹੋਰ ਬਹੁਤ ਸਾਰੀਆਂ ਸਹੂਲਤਾਂ ਸੇਵਾਵਾਂ ਜਿਹੜੀਆਂ ਇਹੋ ਜਿਹੀਆਂ ਹੋਣਗੀਆਂ, ਤੇ ਕਿਸ ਤਰੀਕੇ ਦਾ ਜਿਹੜਾ ਯੋਗਦਾਨ ਹੈ ਉਹ ਯੂਨੀਵਰਸਿਟੀ ਪਾਉਂਦੀ ਆ, ਕਿਵੇਂ ਬਾਂਹ ਫੜਦੀ ਕਿਸਾਨ ਨੂੰ ਵੀ ਆ ਭਾਈ ਤੈਨੂੰ ਮੈਂ ਕੰਮ ਕਰਨਾ ਸਿਖਾ ਕੇ ਤਾਂ ਅੱਗੇ ਵੀ ਜਿਹੜਾ ਉਹ ਤੋਰੂੰ?
ਹਾਂਜੀ। ਹਾਂਜੀ, ਦੇਖੋ, ਇਹਦੇ 'ਚ ਮੈਂ ਦੱਸਣਾ ਚਾਹਾਂਗੀ ਕਿ ਯੂਨੀਵਰਸਿਟੀ ਜਿਹੜੀ ਹੈਗੀ ਆ ਉਹ ਇੱਕ ਮਲਟੀ ਡਾਇਮੈਂਸ਼ਨਲ ਜਿਹੜਾ ਰੋਲ ਪਲੇ ਕਰ ਰਹੀ ਹੈਗੀ ਆ। ਸਭ ਤੋਂ ਪਹਿਲਾਂ ਤਾਂ ਦੇਖੋ ਅਸੀਂ ਮੱਛੀ ਪਾਲਣ ਨਾਲ ਸੰਬੰਧਿਤ ਜਿਹੜੇ ਸਾਡੇ ਡਿਗਰੀ ਪ੍ਰੋਗਰਾਮ ਆ, ਅਸੀਂ ਉਹ ਚਲਾਉਂਦੇ ਹੈਗੇ ਆ। ਉਹਦੇ ਵਿੱਚ ਅੰਡਰ ਗ੍ਰੈਜੂਏਟ ਪ੍ਰੋਗਰਾਮ ਨੇ, ਪੋਸਟ ਗ੍ਰੈਜੂਏਟ ਤੇ ਪੀ ਐਚ ਡੀ ਪ੍ਰੋਗਰਾਮ ਹੈ, ਉਹ ਅਸੀਂ ਕਰਾਉਂਦੇ ਹਾਂ। ਦੂਜੇ ਨੰਬਰ ਤੇ ਅਸੀਂ ਜਿਹੜੀਆਂ ਸਾਨੂੰ ਤਕਨੀਕਾਂ ਦੀ ਲੋੜ ਹੈਗੀ ਹੈ, ਸਾਡੇ ਖੇਤਰ ਦੇ ਅਨੁਸਾਰ ਜਿਹੜੀਆਂ ਸਾਨੂੰ ਤਕਨੀਕਾਂ ਦੀ ਲੋੜ ਹੈ ਕਿ ਅਸੀਂ ਕਿਹੜੇ ਤਰ੍ਹਾਂ ਦੀ ਕਿਸਮ ਦੀ ਮੱਛੀ ਪਾਲਣੀ ਹੈਗੀ ਹੈ, ਉਹਦੀ ਪੈਦਾਵਾਰ ਨੂੰ ਅਸੀਂ ਕਿੱਦਾਂ ਵਧਾਉਣਾ ਹੈ, ਉਹਨੂੰ ਅਸੀਂ ਕਿੱਦਾਂ ਦੀ ਖੁਰਾਕ ਦੇਣੀ ਹੈ, ਪਾਣੀ ਦੀ ਕੁਆਲਿਟੀ ਨੂੰ ਆਪਾਂ ਕਿਵੇਂ ਸਹੀ ਰੱਖਣਾ ਹੈ, ਉਹਦੀ ਸਿਹਤ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਉਸ ਨੂੰ ਹਾਰਵੈਸਟ ਕਰਨ ਤੋਂ ਬਾਅਦ ਉਹਦੀ ਪ੍ਰੋਸੈਸਿੰਗ ਕਿਵੇਂ ਕਰਨੀ ਹੈ। ਸੋ ਇਹਦੇ ਬਾਰੇ ਸੰਬੰਧਿਤ ਜਿੰਨੀਆਂ ਵੀ ਰਿਸਰਚ ਹੈਗੀ ਆ ਉਹ ਵੀ ਯੂਨੀਵਰਸਿਟੀ ਕਰਦੀ ਹੈ। ਉਹ ਰਿਸਰਚ ਕਰਨ ਤੋਂ ਬਾਅਦ ਜਿਹੜੀਆਂ ਅਸੀਂ ਤਕਨੀਕਾਂ ਜਿਹੜੀਆਂ ਹੈਗੀਆਂ ਅਸੀਂ ਬਣਾਉਂਦੇ ਹੈਗੇ ਹਾਂ ਜਾਂ ਸਾਡੇ ਵੱਲੋਂ ਡਿਵੈਲਪ ਕੀਤੀਆਂ ਜਾਂਦੀਆਂ ਹੈਗੀਆਂ, ਉਹਨਾਂ ਨੂੰ ਅਸੀਂ ਆਪਣੇ ਕਿਸਾਨ ਵੀਰਾਂ ਤੱਕ ਜਿਹੜਾ ਉਹ ਅਸੀਂ ਇੱਕ ਸਾਡਾ ਪਸਾਰ ਸਿੱਖਿਆ ਕਹਿ ਲਓ ਵੀ ਬਹੁਤ ਵਧੀਆ ਸਾਡਾ ਐਕਸਟੈਂਸ਼ਨ ਨੈਟਵਰਕ ਹੈਗਾ, ਉਹਦੇ ਥਰੂ ਅਸੀਂ ਆਪਣੇ ਫਾਰਮਰਸ ਨੂੰ ਦਿੰਦੇ ਹਾਂ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਕਈ ਪ੍ਰਕਾਰ ਦੀਆਂ ਯੂਟਿਲਿਟੀ ਸਰਵਿਸਿਜ਼ ਦਿੰਦੇ ਹਾਂ। ਜਿਵੇਂ ਕਿ ਅਸੀਂ ਉਹਨਾਂ ਨੂੰ ਉਹਨਾਂ ਦਾ ਪਾਣੀ ਦੀ ਟੈਸਟਿੰਗ ਕਰਦੇ ਹੈਗੇ ਹਾਂ, ਉਹਨਾਂ ਦੀ ਸੀਡ ਦੀ ਟੈਸਟਿੰਗ ਕਰਦੇ ਹਾਂ, ਉਹਨਾਂ ਨੂੰ ਟ੍ਰੇਨਿੰਗ ਪ੍ਰੋਗਰਾਮਸ ਦਿੰਦੇ ਹੈਗੇ ਹਾਂ, ਡੈਮੋਸਟ੍ਰੇਸ਼ਨਸ ਲਗਾਉਂਦੇ ਹੈਗੇ ਹਾਂ, ਪਸ਼ੂ ਪਾਲਣ ਮੇਲੇ ਵੀ ਲਗਾਉਂਦੇ ਹੈਗੇ ਹਾਂ। ਸੋ ਉਹਨਾਂ ਦੇ ਫਾਰਮ ਤੇ ਜਾ ਕੇ ਅਸੀਂ ਕਹਿ ਲਓ ਕਿ ਵਰਕਸ਼ਾਪਸ ਲਗਾਉਂਦੇ ਹਾਂ, ਉਹਨਾਂ ਨਾਲ ਅਸੀਂ ਮਿਲਣੀਆਂ ਕਰਦੇ ਹੈਗੇ ਹਾਂ, ਤੇ ਇਹ ਇਹ ਸਾਰੀ ਤਰ੍ਹਾਂ ਦਾ ਕਹਿ ਲਓ ਕਿ ਅਸੀਂ ਉਹਨਾਂ ਨੂੰ ਸਲਾਹ ਵੀ ਦਿੰਦੇ ਹੈਗੇ ਹਾਂ, ਟ੍ਰੇਨਿੰਗ ਵੀ ਦਿੰਦੇ ਹੈਗੇ ਹਾਂ। ਤੇ ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਾਡੇ ਫਾਰਮ ਤੇ ਆ ਕੇ ਅਸੀਂ ਵੱਖ-ਵੱਖ ਤਰ੍ਹਾਂ ਦੇ ਯੂਨਿਟ ਬਣਾਏ ਹੋਏ ਆ, ਜੇ ਉਹਦੇ 'ਚ ਆ ਕੇ ਉਹ ਆਪ ਹੱਥੀਂ ਕੰਮ ਕਰਕੇ ਵੀ ਸਿੱਖਣਾ ਚਾਹੁੰਦੇ ਆ ਤੇ ਉਹ ਵੀ ਸਹੂਲੀਅਤ ਅਸੀਂ ਦਿੰਦੇ ਹੈਗੇ ਹਾਂ। ਸੋ ਯੂਨੀਵਰਸਿਟੀ ਵੱਲੋਂ ਇੱਕ ਕਹਿ ਲਓ ਵੀ ਬਹੁਪੱਖੀ ਸਹੂਲੀਅਤ ਜਿਹੜੀ ਹੈ ਅਸੀਂ ਕਿਸਾਨ ਵੀਰਾਂ ਨੂੰ ਦੇ ਰਹੇ ਹੈਗੇ ਆ। ਉਹ ਸਾਡੇ ਨਾਲ ਜੁੜਦੇ ਆ ਜਦੋਂ ਸਾਡੇ ਕਿਸਾਨ, ਤੇ ਸਾਡਾ WhatsApp group ਬਣੇ ਹੋਏ ਆ, ਸਾਡੀਆਂ ਐਸੋਸੀਏਸ਼ਨਸ ਬਣੀਆਂ ਹੋਈਆਂ, ਤੇ ਉਹ ਸਾਡੇ ਨਾਲ ਪੱਕੇ ਤੌਰ ਨਾਲ ਜੁੜ ਕੇ ਅਸੀਂ ਜਿਹੜੀਆਂ ਅਪਡੇਟਸ ਹੁੰਦੀਆਂ, ਕਹਿ ਲਓ ਵੀ ਅੱਜ ਜਿਹੜੀ ਤਕਨੀਕ ਅਸੀਂ ਵਰਤ ਰਹੇ ਹਾਂ ਕੱਲ੍ਹ ਨੂੰ ਉਹਦੇ 'ਚ ਸੁਧਾਰ ਹੁੰਦਾ, ਤਾਂ ਸਮੇਂ-ਸਮੇਂ ਸਿਰ ਅਸੀਂ ਉਹ ਸਾਰਾ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਦੱਸਦੇ ਵੀ ਹੈਗੇ ਹਾਂ। ਤੇ ਜੇ ਉਹ ਕੱਲ੍ਹ ਨੂੰ ਕਹਿ ਲਓ ਵੀ ਇੱਕ ਸਿਸਟਮ ਤੋਂ ਦੂਜੇ ਸਿਸਟਮ 'ਚ ਜਾਣਾ ਚਾਹੁੰਦਾ, ਕੋਈ ਕਹਿੰਦਾ ਵੀ ਅੱਜ ਮੈਂ ਛੋਟੇ ਪੱਧਰ ਤੇ ਕਰ ਰਿਹਾ ਸੀ, ਅੱਜ ਜਾਂ ਮੈਂ ਨਵੀਂ ਮੱਛੀ ਕਰਨਾ ਚਾਹੁੰਦਾ ਤੇ ਜਾਂ ਨਵਾਂ ਸਿਸਟਮ ਅਪਣਾਉਣਾ ਚਾਹੁੰਦਾ, ਤਾਂ ਯੂਨੀਵਰਸਿਟੀ ਵਿੱਚ ਅਸੀਂ ਹਰ ਤਰ੍ਹਾਂ ਦਾ ਡੈਮੋ ਯੂਨਿਟ ਬਣਾਇਆ ਹੋਇਆ, ਉਹ ਉਹ ਸਾਡੇ ਕੋਲ ਆ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਤੇ ਅਸੀਂ ਉਹਦੇ ਬਾਰੇ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਆ ਉਹਨਾਂ ਅਸੀਂ ਉਹਨਾਂ ਨੂੰ ਦਿੰਦੇ ਹੈਗੇ ਹਾਂ।
ਜੀ।
ਡਾਕਟਰ ਸਾਹਿਬ, ਇਹ ਕੋਈ ਵੀ ਕਿਸਾਨ ਜਿਹਨੇ ਨਵਾਂ ਕਿੱਤਾ ਸ਼ੁਰੂ ਕਰਨਾ, ਮੰਨ ਲਓ ਮੈਂ ਹੀ ਚਾਹਾਂ ਵੀ ਮੈਂ ਨਵਾਂ ਕਿੱਤਾ ਸ਼ੁਰੂ ਕਰਨਾ ਜੀ ਮੱਛੀ ਪਾਲਣ ਦਾ, ਬੁਨਿਆਦੀ ਲੋੜਾਂ ਕਿਹੜੀਆਂ ਨੇ ਸਾਡੇ ਲਈ?
ਹਾਂਜੀ ਹਾਂਜੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਹੈਗੀ ਤਕਨੀਕੀ ਜਾਣਕਾਰੀ, ਦੂਜੀ ਹੈ ਕਿ ਸਾਡੇ ਕੋਲ ਜ਼ਮੀਨ ਹੋਣੀ ਚਾਹੀਦੀ ਹੈ।
ਹੂੰ
ਕੋਈ ਵੀ ਅਸੀਂ ਮੱਛੀ ਪਾਲਣ ਦਾ ਕਿੱਤਾ ਸ਼ੁਰੂ ਕਰਨਾ ਹੈਗਾ, ਚਾਹੇ ਉਹ ਮੱਛੀ ਪਾਲਣ ਹੈ ਚਾਹੇ ਉਹ ਝੀਂਗਾ ਪਾਲਣ ਹੈ, ਤੇ ਘੱਟੋ ਘੱਟ ਇੱਕ ਸਵਾ ਏਕੜ ਜ਼ਮੀਨ ਸਾਨੂੰ ਚਾਹੀਦੀ ਹੈਗੀ ਹੈ। ਫਿਰ ਜਿਵੇਂ ਸਾਨੂੰ ਇੱਕ ਫੋਨ ਕਾਲ ਆਇਆ ਸੀ, ਉਹ ਕਹਿੰਦੇ ਮੈਂ ਛੋਟੇ ਪੱਧਰ ਦਾ ਕਿਸਾਨ ਆ ਤੇ ਸਾਨੂੰ ਵੀ ਤੁਸੀਂ ਦੱਸੋ ਅਸੀਂ ਕੀ ਕਰ ਸਕਦੇ ਹੈਗੇ ਹਾਂ।
ਹੂੰ ਹੂੰ
ਤੇ ਫਿਰ ਕਹਿ ਲਓ ਵੀ ਸਰਕਾਰ ਵੱਲੋਂ ਵੀ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਜਿਹਦੇ ਵਿੱਚ ਸਬਸਿਡੀ ਦਾ ਪ੍ਰਾਵਧਾਨ ਹੈਗਾ ਜਾਂ ਲੋਨ ਦਾ ਪ੍ਰਾਵਧਾਨ ਹੈਗਾ। ਸੋ ਉਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਵੀ ਕਿਸਾਨ ਵੀਰ ਨੇ ਇਹ ਸਾਰੀਆਂ ਸਹੂਲਤਾਂ ਲੈਣੀਆਂ, ਉਹਦੇ ਕੋਲ ਟ੍ਰੇਨਿੰਗ ਹੋਣੀ ਬਹੁਤ ਜ਼ਰੂਰੀ ਹੈ। ਮਤਲਬ ਕਿ ਤਕਨੀਕੀ ਜਾਣਕਾਰੀ ਹੋਣ ਦਾ ਸਰਟੀਫਿਕੇਟ ਹੋਣਾ ਉਹਦੇ ਕੋਲ ਬਹੁਤ ਜ਼ਰੂਰੀ ਹੈ। ਉਹ ਯੂਨੀਵਰਸਿਟੀ ਨਾਲ ਸੰਪਰਕ ਕਰਕੇ ਉਹ ਟ੍ਰੇਨਿੰਗ ਲੈ ਸਕਦਾ ਜਾਂ ਆਪਣੇ ਜ਼ਿਲ੍ਹੇ ਦੇ ਜਿਹੜੇ ਪੰਜਾਬ ਮੱਛੀ ਪਾਲਣ ਵਿਭਾਗ ਦੇ ਜਿਹੜੇ ਦਫ਼ਤਰ ਹੈਗੇ, ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਹਰ ਜ਼ਿਲ੍ਹੇ ਵਿੱਚ ਜਿਹੜਾ ਸਾਡਾ ਮੱਛੀ ਪਾਲਣ ਵਿਭਾਗ ਹੈ, ਉਹਦਾ ਇੱਕ ਦਫ਼ਤਰ ਹੁੰਦਾ ਜਿਹਨੂੰ ਫਿਸ਼ ਫਾਰਮਰਸ ਡਿਵੈਲਪਮੈਂਟ ਏਜੰਸੀ ਕਹਿੰਦੇ ਆ। ਸੋ ਆਪਣੇ ਜ਼ਿਲ੍ਹੇ ਦੇ ਦਫ਼ਤਰ ਨਾਲ ਜਾ ਕੇ ਉਹ ਸੰਪਰਕ ਕਰ ਸਕਦਾ। ਉੱਥੇ ਉਹ ਸਾਰਾ ਜਿਹੜਾ ਕੇਸ ਉਹਦਾ ਸਬਸਿਡੀ ਦਾ ਜਾਂ ਲੋਨ ਦਾ ਹੈਗਾ, ਇਸ ਕਿੱਤੇ ਨੂੰ ਸਟਾਰਟ ਕਰਨ ਦਾ, ਉਹ ਸਾਰਾ ਉਹ ਜ਼ਿਲ੍ਹਾ ਪੱਧਰ ਦੇ ਉੱਤੇ ਉਹ ਜਿਹੜਾ ਹੈਗਾ ਉਹ ਕੀਤਾ ਜਾਂਦਾ। ਸੋ ਕਹਿਣ ਤੋਂ ਭਾਵ ਇਹ ਹੈ ਕਿ ਯੂਨੀਵਰਸਿਟੀ ਦਾ ਕੰਮ ਹੈ ਤੁਹਾਨੂੰ ਤਕਨੀਕੀ ਜਾਣਕਾਰੀ ਦੇਣਾ, ਤੁਹਾਡੀ ਬਾਂਹ ਫੜਨੀ, ਤੇ ਜਿਹੜਾ ਪੰਜਾਬ ਸਰਕਾਰ ਦੇ ਜਿਹੜੇ ਮੱਛੀ ਪਾਲਣ ਵਿਭਾਗ ਹੈਗੇ ਉਹ ਤੁਹਾਡਾ ਸਾਰਾ ਕੇਸ ਜਿਹੜਾ ਪ੍ਰੋਸੈਸ ਕਰਦੇ ਨੇ, ਕਿਉਂਕਿ ਵੱਖ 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 ਟਾਈਮ ਤੇ ਡਿਫਰੈਂਟ ਤਰ੍ਹਾਂ ਦੀਆਂ ਸਕੀਮਾਂ ਚੱਲਦੀਆਂ, ਜਿਹਨੂੰ ਅਸੀਂ ਪ੍ਰਮੋਸ਼ਨਲ ਸਕੀਮਾਂ ਕਹਿੰਦੇ ਹਾਂ। ਕਦੀ ਕਿਸੇ ਚੀਜ਼ ਤੇ ਸਬਸਿਡੀ ਮਿਲਦੀ ਹੈ, ਕਦੀ ਕਿਸੇ ਚੀਜ਼ ਤੇ ਸਬਸਿਡੀ ਮਿਲਦੀ ਹੈ। ਜਿਵੇਂ ਨਵਾਂ ਤਲਾਅ ਬਣਾਉਣਾ ਹੈਗਾ, ਪੁਰਾਣੇ ਤਲਾਅ ਨੂੰ ਜੇ ਤੁਸੀਂ ਰਿਪੇਅਰ ਕਰਨਾ ਹੈਗਾ, ਫੀਡ, ਪਹਿਲੇ ਸਾਲ ਦੇ ਇਨਪੁਟਸ ਹੈਗੇ ਜਿਵੇਂ ਫੀਡ ਹੈ, ਸੀਡ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਤੇ ਤੁਹਾਨੂੰ ਜਿਹੜੀ ਹੈਗੀ ਸਹੂਲੀਅਤ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਸੋ ਤੁਸੀਂ ਯੂਨੀਵਰਸਿਟੀ ਨਾਲ ਜੁੜੋ ਜੁੜੋ ਤੇ ਨਾਲੇ ਪੰਜਾਬ ਦਾ ਜਿਹੜਾ ਮੱਛੀ ਪਾਲਣ ਵਿਭਾਗ ਹੈ ਉਹਦੇ ਨਾਲ ਵੀ ਜੁੜੋ, ਤਾਂ ਕਿ ਤੁਹਾਨੂੰ ਜਿਹੜੀ ਹੈ ਤਕਨੀਕੀ ਜਾਣਕਾਰੀ ਦੇ ਨਾਲ ਨਾਲ ਜਿਹੜੀ ਵਿੱਤੀ ਸਹਾਇਤਾ ਵੀ ਟਾਈਮ ਸਿਰ ਤੁਹਾਨੂੰ ਮੁਹੱਈਆ ਕਰਾਈ ਜਾ ਸਕੇ।
ਲਓ ਜੀ ਹਰਪ੍ਰੀਤ ਜੀ, ਹੁਣ ਇਹ ਨਾ ਕਹੀਓ ਵੀ ਮੈਂ ਕੋਈ ਗੱਲ ਰਹਿ ਗਈ ਆ, ਕੁਛ ਨਹੀਂ ਗੱਲਾਂ,
ਨਹੀਂ, ਮੈਨੂੰ ਤਾਂ ਲੱਗਦਾ ਵਾਹਵਾ ਸਵਾਰ ਕੇ ਹੋ ਗਈਆਂ।
ਬਾਕੀ ਕੋਈ ਗੱਲ ਨਹੀਂ। ਮਤਲਬ ਤੁਸੀਂ ਜਿਵੇਂ ਡਾਕਟਰ ਸਾਹਿਬ ਡਾਕਟਰ ਸਾਹਿਬ ਨੇ ਫੋਨ ਨੰਬਰ ਦਿੱਤਾ, ਉਹ 'ਤੇ ਕਰ ਸਕਦੇ ਆ ਗੱਲਬਾਤ ਜਾਂ ਯੂਨੀਵਰਸਿਟੀ ਜਾ ਕੇ ਵੀ ਜਾਣਕਾਰੀ ਲੈ ਸਕਦੇ ਆ।
ਹਾਂ, ਸੱਜਣ ਆਉਣ ਇਹਨਾਂ ਦੇ ਕੋਲ। ਜੀ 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 ਜੀ।
ਹੁਣ ਆਈਏ ਮੌਸਮ ਵੱਲ, ਜਿਵੇਂ ਗੱਲ ਕੀਤੀ ਸੀ ਇਹ ਵਿਸਾਖ ਜਿਹੜਾ ਸ਼ੁਰੂ ਹੋਣ ਵਾਲਾ ਜਾਂ ਹੋ ਗਿਆ ਸਮਝੋ, ਤੇ ਇਸੇ ਤਰ੍ਹਾਂ ਤਾਪਮਾਨ 'ਚ ਬਦਲਾਅ ਆਉਂਦੇ ਰਹਿੰਦੇ ਆ।
ਅੱਛਾ ਜੀ, ਦੱਸੋ ਜੀ। ਜੀ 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 ਜੀ। ਹਾਂ, ਆਉਂਦਾ ਜੀ, ਆਉਂਦਾ
ਅੱਜ ਜਿਹੜਾ ਤਾਪਮਾਨ ਆ ਇਹਦਾ ਹਿਸਾਬ ਕਿਤਾਬ ਅੱਜ ਦਾ, ਜਲੰਧਰ ਜਿਹੜਾ ਵੱਧ ਤੋਂ ਵੱਧ ਅਠੱਤੀ ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ ਇੱਕੀ ਦਸ਼ਮਲਵ ਦੋ, ਗੁਰਦਾਸਪੁਰ 'ਚ ਛੱਤੀ ਡਿਗਰੀ ਵੱਧ ਤੋਂ ਵੱਧ ਤੇ ਵੀਹ ਦਸ਼ਮਲਵ ਪੰਜ ਘੱਟ ਤੋਂ ਘੱਟ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਅਠੱਤੀ ਤੇ ਘੱਟ ਤੋਂ ਘੱਟ ਇੱਕੀ ਦਸ਼ਮਲਵ ਸੱਤ ਤੇ ਪਟਿਆਲਾ 'ਚ ਵੱਧ ਤੋਂ ਵੱਧ ਅਠੱਤੀ ਤੇ ਘੱਟ ਤੋਂ ਘੱਟ ਤੇਈ ਦਸ਼ਮਲਵ ਛੇ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਸੈਂਤੀ ਦਸ਼ਮਲਵ ਤਿੰਨ ਤੇ ਇੱਕੀ ਦਸ਼ਮਲਵ ਚਾਰ ਤੇ ਬਠਿੰਡਾ 'ਚ ਵੱਧ ਤੋਂ ਵੱਧ ਤਰਤਾਲੀ ਤੇ ਘੱਟ ਤੋਂ ਘੱਟ ਚੌਵੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ। ਤੇ ਮੌਸਮ ਦੇ ਬਾਰੇ ਇਹਨਾਂ ਨੇ ਇਤਲਾਹ ਕਰ ਲਈ ਆ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਕੋਈ ਖਾਸ ਬਦਲਾਅ ਨਹੀਂ ਹੈਗਾ, ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਸਾਡੇ ਪ੍ਰੋਗਰਾਮ ਦੇ ਮੁਤਲਕ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, D D Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com.
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਡਾਕਟਰ ਸਾਹਿਬ ਨੇ ਜਿਵੇਂ ਦੱਸੀਆਂ ਮੱਛੀ ਪਾਲਣ ਦੇ ਕਿੱਤੇ 'ਚ ਸੰਭਾਵਨਾਵਾਂ, ਇਹਦੇ ਬਾਰੇ ਵਿਚਾਰ ਜ਼ਰੂਰ ਕਰੋ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ
ਹਾਂਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਡਾਕਟਰ ਸਾਹਿਬ।
ਸ਼ੁਕਰੀਆ ਤੇ ਜੈ ਹਿੰਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੈ ਹਿੰਦ ਜੀ, ਜੈ।
ਜੈ ਹਿੰਦ।